ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਜਾਬ ਦੇ ਭਖਦੇ ਤੇ ਚਲੰਤ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਆਪਣੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਕੀ ਤਕਰੀਰਾਂ ਕਰ ਰਹੇ ਨੇ, ਮੌਸਮ ਦੇ ਵਾਂਗ ਬਾਹਰ ਕੌਣ ਨਿਕਲਦਾ ਹੈ ਤੇ ਕੌਣ ਬਦਲਦਾ ਹੈ, ਔਰ ਬਾਦਲ ਪਰਿਵਾਰ ਨੂੰ ਖਾਸ ਕਰਕੇ ਬਠਿੰਡਾ ਲੋਕ ਸਭਾ ਹਲਕੇ ਦੇ ਉੱਤੇ ਗੁਰਮੀਤ ਸਿੰਘ ਖੁੱਡੀਆਂ ਮੰਤਰੀ ਦੀਆਂ ਤਾਰੀਫਾਂ ਕਰਦੇ ਨਹੀਂ ਥੱਕੇ ਮੁੱਖ ਮੰਤਰੀ, ਉਸ ਦੀ ਵਜ੍ਹਾ ਕੀ ਹੈ? ਔਰ ਉਹਨਾਂ ਨੂੰ ਰਿਜ਼ਲਟ ਪਹਿਲਾਂ ਹੀ ਪਤਾ ਹੈ ਬਠਿੰਡਾ ਲੋਕ ਸਭਾ ਹਲਕੇ ਦਾ, ਉਹ ਆਪ ਕਹਿ ਚੁੱਕੇ ਆ, ਦਾਅਵਾ ਕਰ ਚੁੱਕੇ ਆ। ਇਸ ਦੇ ਮਾਇਨੇ ਕੀ ਹੈ, ਕੀ ਸੰਕੇਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਦੂਜੇ ਨੰਬਰ ਦੇ ਉੱਤੇ ਇੱਕ ਹੋਰ ਪੰਜਾਬ ਦੀ ਸਿਆਸਤ ਦਾ ਮਸਲਾ ਹੈ, ਉਹ ਹੈ ਬੀਜੇਪੀ ਪਾਰਟੀ। ਹਾਲਾਂਕਿ ਗਤੀਵਿਧੀਆਂ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੀ ਹੈ ਪੰਜਾਬ ਦੇ ਅੰਦਰ, ਪਰ ਵਿਰੋਧ ਵੀ ਸਭ ਤੋਂ ਵੱਧ ਦੇਖਣ ਨੂੰ ਹੁਣ ਤੱਕ ਜਿਹੜਾ ਮਿਲਿਆ ਉਹ ਬੀਜੇਪੀ ਦਾ। ਪਹਿਲਾਂ ਹੰਸਰਾਜ ਹੰਸ ਦਾ ਘਿਰਾਓ ਹੋਣਾ, ਸਵਾਲ ਹੋਣੇ, ਤੇ ਫਿਰ ਅੰਮ੍ਰਿਤਸਰ ਤੋਂ ਜਿਹੜੇ ਉਮੀਦਵਾਰ ਤਰਨਜੀਤ ਸੰਧੂ ਨੇ ਉਹਨਾਂ ਦਾ ਵਿਰੋਧ ਹੋਣਾ। ਇਸ ਦੇ ਮਾਇਨੇ ਕੀ ਨੇ ਜਾਂ ਇਸ ਦਾ ਪ੍ਰਭਾਵ ਕੀ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਤੀਜੇ ਨੰਬਰ ਦੇ ਉੱਤੇ ਬੜਾ ਇੰਪੋਰਟੈਂਟ ਮਸਲਾ ਹੈ ਕਿ ਕੇਂਦਰੀ ਏਜੰਸੀਆਂ ਦੇ ਨੁਮਾਇੰਦੇ ਜਦੋਂ ਕਿਸੇ ਰਾਜ 'ਚ ਜਾਂਦੇ ਨੇ ਤਾਂ ਕਦੇ ਉਹਨਾਂ ਦਾ ਵਿਰੋਧ ਹੁੰਦਾ, ਕਦੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ। ਉਹ ਇਕਲੌਤਾ ਸੂਬਾ ਹੁਣ ਤੱਕ ਦੇਸ਼ ਦਾ ਉਹ ਕਿਹੜਾ ਹੈ? ਪੱਛਮੀ ਬੰਗਾਲ, mamata banerjee ਬੈਨਰਜੀ ਵਾਲਾ ਸੂਬਾ। ਇਸ ਦੇ ਮਾਇਨੇ ਕੀ ਨੇ ਔਰ ਇਹ ਬਾਕੀ ਦੇਸ਼ ਦੇ ਉੱਤੇ ਕਿੰਨਾ ਕੁ ਪ੍ਰਭਾਵ ਪਾ ਸਕਦੇ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਮੋਗੇ 'ਚ ਆਪਣੇ ਵਰਕਰਾਂ ਨਾਲ, ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਔਰ ਇਹ ਵੀ ਭਰੋਸਾ ਦਿਵਾਇਆ ਕਿ ਕੰਮ ਬਹੁਤ ਕਰਨ ਵਾਲੇ ਆ, ਸਾਰਿਆਂ ਨੂੰ ਜ਼ਿੰਮੇਵਾਰੀਆਂ ਮਿਲਣਗੀਆਂ, ਪਰ ਆਪਣੇ ਵਿਰੋਧੀਆਂ ਨੂੰ ਧਿਆਨ 'ਚ ਰੱਖ ਕੇ ਜਿਹੜੀਆਂ ਉਹਨਾਂ ਨੇ ਗੱਲਾਂ ਅੱਜ ਕਹੀਆਂ, ਉਸ ਦੇ ਸਿੱਟੇ ਕੀ ਨਿਕਲ ਸਕਦੇ ਆ, ਕੀ ਕੀ ਪ੍ਰਭਾਵ ਪੈ ਸਕਦੇ ਆ?
ਸੰਦੀਪ, ਇੱਕ ਤੇ ਮੋਗੇ ਦੀ ਸਿਆਸਤ ਸਮਝਣੀ ਪਏਗੀ ਕਿ ਜਦੋਂ ਵੀ ਕੋਈ ਵੀ ਪਾਰਟੀ ਚੋਣਾਂ ਲੜਦੀ ਆ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਸਾਰੀਆਂ ਪਾਰਟੀਆਂ ਮੋਗੇ ਤੋਂ ਸ਼ੁਰੂਆਤ ਕਰਦੀਆਂ ਨੇ। ਸ਼ਾਇਦ ਮੋਗਾ ਕਿਸੇ ਵਾਸਤੇ ਲੱਕੀ ਹੋ ਸਕਦਾ ਜਾਂ ਫਿਰ ਮੋਗਾ ਇੱਕ ਪੂਰੇ ਪੰਜਾਬ ਦਾ ਸੈਂਟਰ ਪਲੇਸ ਆ। ਅਕਾਲੀ ਦਲ ਵੀ ਅਕਸਰ ਚੋਣਾਂ ਤੋਂ ਪਹਿਲਾਂ ਮੋਗੇ ਦੀ ਰੈਲੀ ਕਰਦਾ, ਕਾਂਗਰਸ ਪਾਰਟੀ ਵੀ ਮੋਗੇ ਤੋਂ ਕਰਦੀ ਰਹੀ, ਉੱਥੇ ਰਾਹੁਲ ਗਾਂਧੀ ਵੀ ਆਉਂਦੇ ਰਹੇ ਨੇ। ਹੁਣ ਪੰਜਾਬ ਸਰਕਾਰ, ਮਤਲਬ aam aadmi party ਨੇ ਵੀ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੀ ਸ਼ੁਰੂਆਤ ਮੋਗੇ ਤੋਂ ਕੀਤੀ ਆ। ਹੁਣ ਕਿਉਂਕਿ ਪਾਰਟੀ ਜਿਹੜੀ aam aadmi party ਆ, ਉਹਨਾਂ ਨੇ ਕਰੀਬ ਦਸ ਉਮੀਦਵਾਰ ਤੇ ਐਲਾਨ ਕਰ ਦਿੱਤੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਹਫਤੇ ਤੋਂ ਆਪਣੇ ਘਰ ਦੇ ਵਿੱਚ ਹਲਕਾ ਵਾਈਜ਼ ਮੀਟਿੰਗਾਂ ਕਰ ਰਹੇ ਨੇ, ਫੀਡਬੈਕ ਲੈ ਰਹੇ ਨੇ। ਉਹਨਾਂ ਨੇ ਪਟਿਆਲੇ ਦੇ ਲੀਡਰਾਂ ਤੇ ਉਮੀਦਵਾਰ ਨਾਲ ਗੱਲ ਕੀਤੀ, ਫਤਿਹਗੜ੍ਹ ਸਾਹਿਬ ਦੀ, ਫਰੀਦਕੋਟ ਦੀ ਨਾ, ਹੁਸ਼ਿਆਰਪੁਰ ਦੀ, ਅੰਮ੍ਰਿਤਸਰ ਦੀ, ਉਹ ਸਾਰੇ ਕਰ ਚੁੱਕੇ ਨੇ। ਹੁਣ ਜਿਹੜੀ ਵਲੰਟੀਅਰਸ ਨਾਲ ਮੀਟਿੰਗ ਹੋ ਰਹੀ ਆ, ਪੈਲਸਾਂ ਦੇ ਵਿੱਚ ਹੋ ਰਹੀ ਆ, ਸ਼ਾਇਦ ਪੈਲ ਪੈਲਸ ਏਸੀ ਹੋਣ, ਹਾਲ ਏਸੀ ਹੋਣ, ਪੱਖੇ ਲੱਗੇ ਹੋਣ, ਚਾਹੇ ਉਹ ਬਾਹਰ ਸਟੇ ਲਓ, ਅੱਜ ਕੱਲ੍ਹ ਤੇ ਏਸੀ ਉੱਥੇ ਵੀ ਲੱਗ ਜਾਂਦੇ ਹੈਗੇ ਨੇ। ਹੁਣ ਸਵਾਲ ਜਿਹੜਾ ਬੜਕ ਮਾਰੀ ਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿ ਜਿਵੇਂ ਸਾਨੂੰ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਦੀ ਜਨਤਾ ਨੇ ਸਾਡੀ ਝੋਲੀ ਭਰ ਦਿੱਤੀ ਆ, ਬਾਨਵੇਂ ਸੀਟਾਂ ਦੇ ਕੇ ਇਤਿਹਾਸ ਸਿਰਜ ਦਿੱਤਾ ਹੈਗਾ ਔਰ ਫਿਰ ਸਾਨੂੰ ਤੇਰਾਂ ਦੀਆਂ ਤੇਰਾਂ ਸਾਡੀ ਝੋਲੀ 'ਚ ਪੰਜਾਬ ਦੀ ਜਨਤਾ ਪਾਏਗੀ। ਵੀਹ ਸੌ ਬਾਈ ਵਾਲਾ ਤੇ ਵੀਹ ਸੌ ਚੌਵੀ ਵਾਲਾ ਦੋ ਸਾਲ ਦਾ ਫਰਕ ਪੈ ਗਿਆ ਔਰ ਮਾਹੌਲ ਵੀਹ ਸੌ ਬਾਈ ਵਾਲਾ ਨਹੀਂ ਹੈ, ਬਦਲ ਗਏ ਨੇ, ਸਮੀਕਰਨ ਬਦਲ ਗਏ ਨੇ, ਹਾਲਾਤ ਬਦਲ ਗਏ ਨੇ। ਜੋ ਲੋਕਾਂ ਦੀਆਂ ਉਮੀਦਾਂ ਸੀ ਉਹ ਬਦਲ ਗਈਆਂ ਨੇ। ਜੋ ਲੋਕਾਂ ਦੇ ਚਾਹਤ ਸੀ ਜਾਂ aam aadmi party ਪ੍ਰਤੀ ਪਿਆਰ ਸੀ ਜਾਂ ਅਕਾਲੀਆਂ ਪ੍ਰਤੀ ਜਾਂ ਕਾਂਗਰਸ ਪ੍ਰਤੀ ਨਫ਼ਰਤ ਸੀ, ਉਹ ਸਭ ਕੁਝ ਜਿਹੜੇ ਨੇ ਸਮੀਕਰਨ ਬਦਲ ਚੁੱਕੇ ਨੇ। ਪਰ ਜਿਹੜੀ ਸੀਐਮ ਸਾਹਿਬ ਨੇ ਬੜਕ ਮਾਰੀ ਆ ਕਿ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਆ, ਜਿਵੇਂ ਉਹਨਾਂ ਨੇ ਮਰਹੂਮ ਪੰਜ ਵਾਰਾਂ ਰਹਿ ਚੁੱਕੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ, ਤੇ ਉਹ ਕਹਿੰਦੇ ਕਿ ਫਿਰ ਬਾਦਲਾਂ ਦਾ ਜਿਹੜਾ ਕਿਲ੍ਹਾ ਰਹਿ ਗਿਆ ਬੀਬੀ ਹਰਸਿਮਰਤ ਕੌਰ ਬਾਦਲ ਦੇ ਰੂਪ ਦੇ ਵਿੱਚ, ਉਹ ਫਿਰ ਖੁੱਡੀਆਂ ਸਾਹਿਬ ਹਰਾ ਦੇਣਗੇ। ਉਹ ਇਹ ਤਾਂ ਨਹੀਂ ਕਹਿੰਦੇ, ਕਹਿੰਦੇ ਰਿਜ਼ਲਟ ਸਾਨੂੰ ਪਤਾ ਕਿ ਜਿਵੇਂ ਬਾਦਲ ਸਾਹਿਬ ਨੂੰ ਹਰਾਇਆ ਸੀ ਉਵੇਂ ਜਥੇਦਾਰ ਖੁੱਡੀਆਂ ਹਰਸਿਮਰਤ ਕੌਰ ਬਾਦਲ ਜਿਹੜੇ ਲਾਜ਼ਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੌਥੀ ਦਫਾ ਇਲੈਕਸ਼ਨ ਲੜ ਰਹੇ ਨੇ ਬਤੌਰ ਮੈਂਬਰ ਪਾਰਲੀਮੈਂਟ, ਕਹਿੰਦੇ ਉਹਨੂੰ ਹਰਾ ਦੇਣਗੇ। ਇੱਕ ਵਿਸ਼ਵਾਸ ਲਾ ਲਓ, ਕੌਨਫੀਡੈਂਸ ਲਾ ਲਓ ਜਾਂ ਓਵਰ ਕੌਨਫੀਡੈਂਸ ਲਾ ਲਓ, ਲੇਕਿਨ ਸਰਕਾਰ ਨੂੰ ਇਹ ਲੱਗਦਾ ਕਿ ਅਸੀਂ ਉਹ ਸੀਟ ਜਿੱਤ ਜਿੱਤਾਂਗੇ, ਹਰ ਹਾਲਤ ਜਿੱਤਾਂਗੇ।
ਇੱਕ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਜਦੋਂ ਉਹਨਾਂ ਨੇ ਅੱਜ ਭਾਸ਼ਣ ਦਿੱਤਾ, ਉਹ ਸਾਰੇ ਭਾਸ਼ਣ ਦੇ ਵਿੱਚ ਕਾਂਗਰਸ ਓਨੀ ਨਿਸ਼ਾਨੇ ਤੇ ਨਹੀਂ ਲਈ, ਨਾ ਬੀਜੇਪੀ ਓਨੇ ਨਿਸ਼ਾਨੇ ਤੇ ਸੀ। ਹਾਲਾਂਕਿ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਉਹਨਾਂ ਨੇ ਉਹ ਕੇਜਰੀਵਾਲ ਵਾਲੀ ਅਰੈਸਟ ਦੇ ਕਰਕੇ, ਪਰ ਬਾਦਲ ਪਰਿਵਾਰ ਨੂੰ ਫੋਕਸ ਦੇ ਵਿੱਚ ਰੱਖ ਕੇ ਭਾਸ਼ਣ ਦਿੱਤਾ ਅੱਜ।
ਕਿਉਂਕਿ ਇਸ ਟਾਈਮ ਅਗਰ ਚਾਰ ਪਾਰਟੀਆਂ ਨੇ ਮੋਟੇ ਰੂਪ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ ਤੇ aam aadmi party. ਭਾਰਤੀ ਜਨਤਾ ਪਾਰਟੀ ਦੀਆਂ ਵੀ ਅਜੇ ਸਿਆਸੀ ਚੋਣ ਸਰਗਰਮੀਆਂ ਸ਼ੁਰੂ ਨਹੀਂ ਹੋਈਆਂ ਉਸ ਪੱਧਰ ਤੇ ਜਿਹੜੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਸਮਾਂ ਹਾਲੇ ਕਾਫੀ ਆ ਕਿ ਪੰਜਾਬ ਆਖਰੀ ਗੇੜ 'ਚ ਆ, ਇੱਕ ਜੂਨ ਨੂੰ ਵੋਟਾਂ ਨੇ। ਕਾਂਗਰਸ ਪਾਰਟੀ ਦੀ ਵੀ ਕੋਈ ਐਕਟੀਵਿਟੀ ਦੇਖਣੀ ਹੈ। ਕਾਂਗਰਸ ਪਾਰਟੀ ਦੇ ਹਾਲੇ ਆਪਣੇ ਇੱਕ ਦੂਜੇ ਦੇ ਕੱਪੜੇ ਪਾੜ ਰਹੇ ਨੇ, ਕੱਪੜੇ ਲਾਹ ਰਹੇ ਨੇ। ਕਿਸੇ ਨੂੰ ਜਲੰਧਰ ਚੰਨੀ ਨਹੀਂ ਪਸੰਦ, ਕਿਸੇ ਨੂੰ ਫਤਿਹਗੜ੍ਹ ਅਮਰ ਸਿੰਘ ਨਹੀਂ ਪਸੰਦ, ਕਿਸੇ ਨੂੰ ਬਿੱਟੂ ਨਹੀਂ ਪਸੰਦ, ਉਹ ਬੀਜੇਪੀ 'ਚ ਚਲ ਗਿਆ, ਕਿਸੇ ਨੂੰ ਖਡੂਰ ਸਾਹਿਬ ਡਿੰਪਾ ਨਹੀਂ ਪਸੰਦ, ਅੰਮ੍ਰਿਤਸਰ ਕਾਂਗਰਸੀਆਂ ਨੂੰ ਉਹ ਗੁਰਜੀਤ ਔਜਲਾ ਨਹੀਂ ਪਸੰਦ, ਤੇ ਬਠਿੰਡੇ 'ਚ ਇਹਨਾਂ ਦੀ ਕੋਈ ਪਸੰਦ ਹੈ ਨਹੀਂ ਆ। ਕਾਂਗਰਸ ਦੇ ਆਪਣੇ ਇੱਕ ਦੂਜੇ ਦੇ ਢਿੱਡ ਨੰਗੇ ਕਰ ਰਹੀ ਹੈਗੀ ਆ। ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਦੀ ਖਾਸੀਅਤ ਹੈ ਕਿ ਉਹਨੇ ਵੀਹ ਸੌ ਬਾਈ ਦੇ ਵਿੱਚ ਵੀ ਬੜੀ ਮਿਹਨਤ ਕੀਤੀ ਸੀ। ਉਹ ਵੱਖਰੀ ਗੱਲ ਹੈ ਕਿ ਪੰਜਾਬ ਦੀ ਜਨਤਾ ਦਾ ਬਾਦਲਾਂ ਪ੍ਰਤੀ ਜਾਂ ਅਕਾਲੀ ਦਲ ਪ੍ਰਤੀ ਗੁੱਸਾ ਠੰਡਾ ਨਹੀਂ ਹੋ ਰਿਹਾ, ਹਾਲਾਂਕਿ ਲਗਾਤਾਰ ਦੋ ਵਾਰਾਂ ਸੱਤਾ ਚੋਂ ਬਾਹਰ ਹੋ ਗਏ ਨੇ। ਹੁਣ ਫੇਰ ਜਿੰਨੇ ਉਹਨੇ ਚਾਹੇ ਪੰਜਾਬ ਬਚਾਓ ਯਾਤਰਾ ਦੇ ਰੂਪ 'ਚ ਜਿੰਨਾ ਉਹਨੇ ਕੰਮ ਕੀਤਾ, ਉਹਦਾ ਸ਼ਾਇਦ ਉਹਨਾਂ ਨੂੰ ਮੁੱਲ ਪੈਂਦਾ ਕਿ ਨਹੀਂ ਪੈਂਦਾ ਹੈਗਾ, ਉਹ ਜਦੋਂ ਰਿਜ਼ਲਟ ਆਉਣਗੇ ਪਤਾ ਲੱਗ ਜੂਗਾ। ਲੇਕਿਨ bhagwant mann ਨੂੰ ਲੱਗਦਾ ਕਿਉਂਕਿ ਮਾਲਵਾ ਮਾਲਵੇ ਦੇ ਵਿੱਚ ਅਕਾਲੀ ਦਲ ਦੀ ਕਾਫੀ ਪਕੜ ਆ, ਉਹਨਾਂ ਨੂੰ ਲੱਗਦਾ ਕਿ ਫਿਲਹਾਲ ਬਾਦਲ ਪਰਿਵਾਰ ਜਾਂ ਅਕਾਲੀ ਦਲ ਦੇ ਖਿਲਾਫ ਜਿੰਨਾ ਬੋਲੋਗੇ ਸਾਨੂੰ ਫਾਇਦਾ ਹੋਊਗਾ, ਕਿਉਂਕਿ ਅਕਾਲੀ ਦਲ ਦੇ ਖਿਲਾਫ ਅਜਿਹੇ ਕੁਝ ਬੋਲਿਆ ਗਿਆ ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ, ਉਹ ਲੋਕਾਂ ਨੇ ਯਕੀਨ ਮੰਨ ਲਿਆ ਹੈਗਾ ਨਾ। ਉਹ ਸਿਆਣੇ ਕਹਿੰਦੇ ਨੇ ਕਿ ਸੌ ਵਾਰ ਬੋਲੋ ਤੇ ਝੂਠ ਬੋਲੋ ਤੇ ਬੰਦਾ ਸੱਚ ਮੰਨ ਲੈਂਦਾ ਹੈਗਾ। ਅਜਿਹਾ ਅਕਾਲੀ ਦਲ ਦੇ ਨਾਲ ਬਹੁਤ ਕੁਝ ਹੋਇਆ। ਹਾਲਾਂਕਿ ਕੰਮ ਦੇ ਪ੍ਰਤੀ ਜੋ ਅਕਾਲੀ ਦਲ ਨੇ ਕੰਮ ਕਰ ਕੀਤੇ ਦਸਾਂ ਸਾਲਾਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਉਹ ਕੈਪਟਨ ਅਮਰਿੰਦਰ ਕੋ ਵੀ ਨਹੀਂ ਹੋਏ ਪੰਜਾਂ ਸਾਲਾਂ, ਜਾਂ ਕਾਂਗਰਸ ਸਰਕਾਰ ਕੋ ਵੀ ਹੋਏ। ਡਿਵੈਲਪਮੈਂਟ ਜਿੰਨੀ ਹੋਣੀ ਚਾਹੀਦੀ ਚੌਵੀਆਂ ਮਹੀਨਿਆਂ ਦੇ ਵਿੱਚ ਮੌਜੂਦਾ ਸਰਕਾਰ ਵੀ ਕਰਨੀ ਪਾਈ ਪਾਈ ਹੈਗੀ ਨਾ। ਜੋ ਇਹਨਾਂ ਨੇ ਕਿਹਾ ਸੀ ਰੁਜ਼ਗਾਰ ਮਿਲੇ ਕਿ ਜਿਹੜੇ ਦਾਅਵੇ ਕੀਤੇ ਜਾ ਰਹੇ ਕਿ ਚਾਲੀ ਤਰਤਾਲੀ ਹਜ਼ਾਰ ਬਿਜਲੀ ਬਿਜਲੀ ਨੂੰ ਕੋਈ ਵੀ ਜਿਹੜੀਆਂ ਸਬਸਿਡੀਆਂ ਦਿੰਦੇ, ਇਹਨੂੰ ਆਪਾਂ ਡਿਵੈਲਪਮੈਂਟ ਨਹੀਂ ਮੰਨ ਸਕਦੇ। ਜਿਹੜਾ ਡਿਵੈਲਪਮੈਂਟ ਹੁੰਦੀ ਆ ਉਹ ਹੁੰਦਾ ਤੁਹਾਡੇ ਸਾਹਮਣੇ ਬਣ ਕੀ ਰਿਹਾ ਹੈਗਾ, ਕਿੰਨਾ ਕੁਛ ਇਨਵੈਸਟ ਹੋਇਆ, ਤੁਹਾਡੇ ਰੋਡ ਇਨਫਰਾਸਟ੍ਰਕਚਰ ਕਿੰਨੇ ਨੇ, ਤੁਹਾਡੇ ਕਿੰਨੇ ਸੈਂਟਰ ਨੇ ਕਿੰਨਾ ਸਾਨੂੰ ਪ੍ਰੋਜੈਕਟ ਦੇ ਦਿੱਤੇ ਨੇ, ਤੁਸੀਂ ਖੁਦ ਕਿੰਨੇ ਅਰੇਂਜ ਕੀਤੇ, ਉਹਨੂੰ ਡਿਵੈਲਪਮੈਂਟ ਕਹਿੰਦੇ ਨੇ। ਰੁਜ਼ਗਾਰ ਦੇਣਾ, ਸਬਸਿਡੀਆਂ ਦੇਣਾ, ਇਹ ਰੁਜ਼ਗਾਰ ਨਹੀਂ। ਹੁਣ bhagwant mann ਸਾਹਿਬ ਨੂੰ ਲੱਗਦਾ ਕਿ ਅਕਾਲੀ ਦਲ ਨੂੰ ਜਿੰਨਾ ਠੋਕੋ ਸ਼ਾਇਦ ਸਾਨੂੰ ਓਨਾ ਹੀ ਰਿਵਰਟ ਮਿਲੇਗਾ, ਸਾਨੂੰ ਓਨਾ ਹੀ ਫਾਇਦਾ ਹੋ ਗਿਆ। ਇਸ ਕਰਕੇ ਉਹਨਾਂ ਦੀ ਪੰਜਾਬ ਸਰਕਾਰ ਦੀ ਜਿਹੜੀ ਸੂਈ ਆ ਉਹ ਜ਼ਿਆਦਾ ਸੁਖਬੀਰ ਸਿੰਘ ਬਾਦਲ ਰਹਿੰਦੀ ਹੈਗੀ ਆ। ਹੁਣ ਸੁਖਬੀਰ ਸਿੰਘ ਬਾਦਲ ਨੂੰ ਕੀ ਪੰਜਾਬ ਦੀ ਜਨਤਾ ਸੀਰੀਅਸ ਨਹੀਂ ਲੈਂਦੀ, ਜਾਂ ਅਕਾਲੀ ਦਲ ਦਾ ਵਰਕਰ ਜਾਂ ਸਪੋਰਟਰ ਉਸ ਨਜ਼ਰ ਦੇ ਨਾਲ ਦੇਖਦੇ ਹੈਗੇ? ਕਿਉਂਕਿ ਹੁਣ ਚਾਰ ਚਾਰਾਂ ਦੇ ਖਿਲਾਫ ਬੋਲਣਾ, ਲੋਕੀ ਕਹਿਣਗੇ ਕੋਈ ਤੇ ਚੰਗਾ ਹੋਊਗਾ ਨਾ, ਚਾਰੇ ਮਾੜੇ ਤੇ ਨਹੀਂ ਹੋ ਸਕਦੇ। ਪਰ ਸਵਾਲ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਤਾਜ਼ਾ ਜਿੰਨਾ ਰਾਜ ਕੀਤਾ ਉਹ ਕਾਂਗਰਸ ਨੇ ਕੀਤਾ, ਸ਼ਾਇਦ ਉਹਨਾਂ ਦੇ ਦੁਆਲੇ ਬਾਅਦ ਚ ਸੂਈ ਕਰਨ, ਜਾਂ ਜੇ ਸੈਂਟਰ ਨੇ ਪੰਜਾਬ ਨਾਲ ਧੱਕਾ ਕੀਤਾ ਤੇ ਮੋਦੀ ਸਾਹਿਬ ਤੇ ਟਾਰਗੇਟ ਹੋਊਗਾ। ਪਰ ਆ ਜਿਹੜਾ ਉਹਨਾਂ ਨੇ ਭਵਿੱਖਬਾਣੀ ਕੀਤੀ ਹੈਗੀ ਹੈ ਕਿ ਇਸ ਵਾਰ ਹਰਸਿਮਰਤ ਕੌਰ ਬਾਦਲ ਨਹੀਂ ਜਿੱਤਦੀ ਤੇ ਜਿੱਤਣਗੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਇਹ ਇਹ ਬੜੀ ਵੱਡੀ ਗੱਲ ਆ। ਇੱਕ ਕਹਿੰਦੇ ਕਿ ਬਹੁਤ ਵੱਡੀ ਗੱਲ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ। ਦੇਖਦੇ ਹਾਂ ਕਿਉਂਕਿ ਜ਼ਿਆਦਾ ਸਮਾਂ ਤੇ ਦੂਰ ਨਹੀਂ ਹੈਗਾ ਕਿ ਇਸ ਮਸਲੇ ਤੇ ਅਕਾਲੀ ਦਲ ਟਿੱਪਣੀ ਕਰਦਾ ਕਿ ਨਹੀਂ ਕਰਦਾ, ਲੇਕਿਨ ਮੁੱਖ ਮੰਤਰੀ ਵੱਲੋਂ ਜਿਹੜਾ ਬੋਲਿਆ ਹੈ ਸ਼ਬਦ ਨਾ, ਉਹ ਇੱਕ ਵਿਸ਼ਵਾਸ ਵੀ ਕਹਿ ਸਕਦੇ ਤੇ ਓਵਰ ਕੌਨਫੀਡੈਂਸ ਵੀ ਕਿਹਾ ਜਾ ਸਕਦਾ, ਕਿਉਂਕਿ ਉਹਨਾਂ ਕੋਲ ਹੋ ਸਕਦਾ ਇੰਟੈਲੀਜੈਂਸ ਦੀ ਇਨਪੁਟ ਆਉਂਦੀ ਹੋਵੇ, ਹੋ ਸਕਦਾ ਉਹਨਾਂ ਕੋਲ ਸੀ I D the input ਆਉਂਦੀ ਹੋਵੇ, ਹੋ ਸਕਦਾ ਕਿ ਉਹਨਾਂ ਨੇ ਸਰਵੇ ਕਰਵਾਇਆ ਹੋਵੇ, ਕਿਉਂਕਿ aam aadmi party ਸਰਵੇ ਵੀ ਬਹੁਤ ਕਰਵਾਉਂਦੇ ਨੇ ਔਰ ਹਰ ਪਿੰਡ ਦੇ ਵਿੱਚ ਇਹਨਾਂ ਦੇ ਪੰਜ ਪੰਜ ਸੱਤ ਸੱਤ ਵਲੰਟੀਅਰ ਬੈਠੇ ਨੇ ਜਿਹੜੇ WhatsApp group ਚਲਾਉਂਦੇ ਨੇ। ਇਵੇਂ India pan pan India B J P ਦੇ ਚੱਲਦੇ ਨੇ ਗਰੁੱਪ, ਅਕਾਲੀ ਦਲ ਦੇ ਪਿੰਡਾਂ 'ਚ ਗਰੁੱਪ ਚੱਲਦੇ ਨੇ, ਕਾਂਗਰਸ ਦੇ ਪਿੰਡਾਂ ਦੇ ਵਿੱਚ ਗਰੁੱਪ ਚੱਲਦੇ, ਤੁਹਾਨੂੰ ਉੱਥੋਂ ਵੀ ਪਤਾ ਲੱਗ ਸਕਦਾ ਹੈਗਾ। ਪਰ ਸਵਾਲ ਹੈ ਕਿ ਉਹ ਕਹਿੰਦੇ ਤੇਰਾਂ ਦੀਆਂ ਤੇਰਾਂ ਜਿੱਤਣੀਆਂ ਹੈਗੀਆਂ। ਉਹ ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਤੇਰਾਂ ਦੇ ਤੇਰਾਂ ਜਿੱਤ ਰਹੇ, ਮਤਲਬ ਕਿ ਤੁਹਾਨੂੰ ਜੇ ਬਾਹਰੋਂ ਵੀ ਉਮੀਦਵਾਰ ਲਿਆਉਣੇ ਪਏ, ਕਿਉਂਕਿ ਤੁਸੀਂ ਕਿੰਨੇ ਉਮੀਦਵਾਰ ਬਾਹਰੋਂ ਲੈ ਆਂਦੇ ਹੈਗੇ ਨੇ, ਸੁਸ਼ੀਲ ਕੁਮਾਰ ਰਿੰਕੂ ਇੱਕ, ਗੁਰਪ੍ਰੀਤ ਜੀਪੀ ਦੋ, ਡਾਕਟਰ ਰਾਜਕੁਮਾਰ ਚੱਬੇਵਾਲ ਤਿੰਨ, ਕਰਮਜੀਤ ਅਨਮੋਲ ਚਾਰ, ਹਾਂ ਰਿੰਕੂ ਤੇ ਛੱਡੇ ਵੀ ਹੈ।
ਰਿੰਕੂ ਤਾਂ ਛੱਡ ਵੀ ਗਏ।
ਮਤਲਬ ਜਿਹੜੇ ਇਹ ਲਿਆਂਦੇ ਹੈਗੇ ਨੇ ਉਹ ਉਹਨਾਂ ਦੇ ਸਿਰ ਤੇ ਤੇਰਾਂ, ਮਤਲਬ ਟਾਰਗੇਟ ਕੀ ਹੋ ਗਿਆ ਹੁਣ ਪੋਲੀਟੀਕਲ ਪਾਰਟੀਆਂ ਦਾ। ਬੀਜੇਪੀ ਕਹਿੰਦੀ ਅਸੀਂ ਚਾਰ ਸੌ ਜਿੱਤਣੀਆਂ, ਚਾਹੇ ਕਾਂਗਰਸ ਦੇ ਲੀਡਰ ਹੀ ਪੱਟ ਕੇ ਲਿਆਈਏ ਜਾਂ ਦੂਜੇ ਲੀਡਰ ਹੀ ਤੋੜ ਕੇ ਲਿਆਈਏ। ਪੰਜਾਬ 'ਚ ਵੀ ਜੇ ਬਾਨਵੇਂ ਵਿਧਾਇਕ ਔਰ ਚੌਵੀ ਮਹੀਨਿਆਂ 'ਚ ਤੁਹਾਡੀ ਪਰਫਾਰਮੈਂਸ ਐਕਸਲੈਂਟ ਆ, ਤੇ ਫਿਰ ਤੁਹਾਨੂੰ ਬਾਹਰਲੇ ਜਿਹੜੇ ਹੈਗੇ ਨਾ ਕਿ ਉਹ ਦੁਲਹੇ ਲੈਣ ਦੀ ਲੋੜ ਨਹੀਂ ਸੀ, ਬਰਾਤੀ ਤੇ ਤੁਸੀਂ ਹੈ ਹੋ। ਜੇ ਤੁਹਾਡੇ ਲਾੜੇ ਬਾਹਰੋਂ ਆ ਕੇ ਤੁਹਾਨੂੰ ਜਿਤਾਣ ਤੇ ਉਹ ਨਹੀਂ ਆ, ਫਿਰ ਤੁਹਾਡਾ ਮਤਲਬ ਬਾਨਵਿਆਂ ਤੇ ਤੁਹਾਨੂੰ ਭਰੋਸਾ ਨਹੀਂ, ਜਾਂ ਤੁਹਾਡੇ ਵਰਕਰਾਂ ਦੇ ਲੀਡਰਾਂ ਤੇ ਭਰੋਸਾ ਨਹੀਂ ਹੈਗਾ ਸੀ, ਜਾਂ ਤੁਹਾਡੀ ਆਪਣੀ ਜਿਹੜੀ ਤੁਸੀਂ ਚੌਵੀਆਂ ਮਹੀਨਿਆਂ 'ਚ ਤੁਸੀਂ ਰੋਜ਼ ਕਹਿੰਦੇ ਹੋ ਕਿ ਸਾਡੀ ਸਰਕਾਰ ਨੇ ਉਹ ਕੰਮ ਕਰ ਦਿਖਾਏ ਜਿਹੜੇ ਪੰਜਾਬ ਦੇ ਵਿੱਚ ਪਿਛਲੇ ਸੱਤਰ ਸਾਲ ਤੋਂ ਨੇ, ਤੇ ਜੇ ਸੱਤਰ ਸਾਲ ਤੋਂ ਤੁਸੀਂ ਉਹ ਕੰਮ ਕਰ ਦਿਖਾਏ ਨੇ ਤੇ ਫਿਰ ਤੁਹਾਨੂੰ ਆਪਣੇ ਮਾੜੇ ਤੋਂ ਮਾੜੇ ਆਪਣੇ ਜਿਹੜੇ ਤੁਹਾਡੇ ਵਰਕਰ ਵਲੰਟੀਅਰ ਉਹਨਾਂ ਤੇ ਭਰੋਸਾ ਹੋਣਾ ਚਾਹੀਦਾ ਸੀ। ਤੇ ਜੇ ਤੁਹਾਨੂੰ ਇੰਨਾ ਹੀ ਭਰੋਸਾ ਹੈ ਸਰਕਾਰ ਨੂੰ ਤੇ ਫਿਰ ਤੁਹਾਨੂੰ ਕੈਬਨਿਟ ਮਿਨਿਸਟਰ ਵੀ ਲੜਾਉਣ ਦੀ ਲੋੜ ਨਹੀਂ ਸੀ। ਫਿਰ ਤਾਂ ਤੁਹਾਡੇ ਜੇ ਕੰਮ ਹੈ ਤੇ ਕੰਮ ਬੋਲਦੇ ਹੁੰਦੇ ਨੇ, ਚਿਹਰੇ ਨਹੀਂ ਬੋਲਦੇ। ਪਰ ਹੁਣ aam aadmi party ਚਿਹਰਿਆਂ ਦੀ ਲੜਾਈ ਲੜਦੀ। ਉਹ ਜਿਹੜੀ ਤੁਹਾਡੇ ਨਾਮ ਨਾ ਵੀ ਤੁਹਾਡੇ ਵਰਕਰ ਵੀ ਜਿੱਤ ਗਏ, ਮਾੜੇ ਤੋਂ ਮਾੜਾ ਵਰਕਰ ਵੀ ਜਿੱਤ ਗਿਆ, ਉਹ ਵੀਹ ਸੌ ਬਾਈ ਚ ਜਿੱਤ ਗਿਆ। ਹੁਣ ਤੁਹਾਨੂੰ ਲੋੜ ਪੈ ਗਈ ਚਿਹਰਿਆਂ ਦੀ। ਹੁਣ ਤੁਸੀਂ ਚਿਹਰਿਆਂ ਤੇ ਸਿਆਸਤ ਕਰ ਰਹੇ ਹੋ, ਤੁਸੀਂ ਆਪਣੇ ਆਮ ਵਰਕਰਾਂ ਦੇ ਨਾਮ ਤੇ ਸਿਆਸਤ ਨਹੀਂ ਕਰ ਰਹੇ, ਤੁਸੀਂ ਆਪਣੇ ਕੰਮਾਂ ਤੇ ਸਿਆਸਤ ਨਹੀਂ ਕਰ ਰਹੇ। ਹੁਣ ਤੁਹਾਨੂੰ ਚਿਹਰੇ ਚਾਹੀਦੇ ਵੀ ਸਾਨੂੰ ਜਲੰਧਰ ਰਿੰਕੂ ਚਾਹੀਦਾ, ਰਿੰਕੂ ਲੈ ਆਉਂਦਾ, ਸਾਨੂੰ ਫਤਿਹਗੜ੍ਹ ਸਾਹਿਬ ਜੀਪੀ ਚਾਹੀਦਾ, ਜੀਪੀ ਲੈ ਆਉਂਦਾ, ਸਾਨੂੰ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਚਾਹੀਦਾ, ਅਸੀਂ ਚੱਬੇਵਾਲ ਲੈ ਆਉਂਦਾ, ਸਾਨੂੰ ਫਰੀਦਕੋਟ ਤੋਂ ਸਾਨੂੰ ਕਰਮਜੀਤ ਅਨਮੋਲ ਚਾਹੀਦਾ, ਅਸੀਂ ਉੱਥੋਂ ਲੈ ਆਉਂਦਾ। ਹੁਣ ਜਿਹੜੀਆਂ ਦੋ ਕੀ ਰਹਿ ਗਈਆਂ ਨੇ ਉਹ ਵੀ ਤੁਹਾਨੂੰ ਹਲੇ ਹੈ ਤੁਹਾਡੀ ਟੇਕ ਹੈ ਕਿ ਕਿ ਉਧਰੋਂ ਕੋਈ ਬੀਜੇਪੀ ਵਾਲਾ ਨਾਰਾਜ਼ ਹੋ ਗਿਆ ਜਾਂ ਕੋਈ ਕਾਂਗਰਸੀ ਨਾਰਾਜ਼ ਹੋ ਗਿਆ ਜਾਂ ਅਕਾਲੀ ਦਲ ਵਾਲਾ ਕੋਈ ਨਾਰਾਜ਼ ਹੋ ਗਿਆ ਤੇ ਆਪਾਂ ਉਹ ਚੱਕ ਲਿਆਵਾਂਗੇ। ਮੈਨੂੰ ਇਹ ਜਿਹੜੀ ਸਿਆਸਤ ਚੱਲ ਰਹੀ ਹੈਗੀ ਆ ਇਹ ਵੀ ਇੱਕ ਮਾੜੀ ਹੈ ਕਿ ਮਤਲਬ ਸਾਨੂੰ ਆਪਣੇ ਵਰਕਰਾਂ ਤੇ ਆਪਣੇ ਕੀਤੇ ਹੋਏ ਕੰਮਾਂ ਤੇ ਨਹੀਂ ਭਰੋਸਾ ਹੈਗਾ। ਤੇ ਜੇ ਤੁਹਾਡੇ ਵਰਕਰ ਚੰਗੇ ਨੇ, ਸਪੋਰਟਰ ਚੰਗੇ ਨੇ, ਤੁਸੀਂ ਕੰਮ ਕੀਤਾ ਤੇ ਫਿਰ ਲੋਕ ਤੁਹਾਨੂੰ ਬਾਹਰੋਂ ਤੁਹਾਨੂੰ ਕੈਂਡੀਡੇਟ ਲਿਆਉਣ ਦੀ ਲੋੜ ਨਹੀਂ ਆ। ਪਰ ਹੁਣ ਦੇਖਦੇ ਹਾਂ ਕਿ ਜਿਹੜੀਆਂ ਤੇਰਾਂ ਦੇ ਤੇਰਾਂ ਸਰਕਾਰ ਜਿੱਤਦੀ ਜਾਂ ਇਹਦੇ ਚੋਂ ਅਕਾਲੀ ਦਲ ਕਿੰਨਿਆਂ ਤੇ ਜਿੱਤਦਾ, ਤੇ ਕੀ ਜੇ ਬਾਰਾਂ ਜਿੱਤ ਗਏ ਤੇ ਜੇ ਤੁਸੀਂ ਬਠਿੰਡਾ ਹਾਰ ਗਏ ਆਪ ਸਰਕਾਰ, ਫਿਰ ਮੈਨੂੰ ਲੱਗਦਾ ਕਿ ਹਾਲੇ ਜਿਹੜੇ ਇੱਕ ਪੋਲੀਟੀਕਲ ਸਟੇਟਮੈਂਟ ਵੀ ਹੁੰਦੀ ਹੈ ਕਿ ਇਦਾਂ ਕਹਿ ਕੇ ਦਿਲ ਤੋੜ ਦਿਓ, ਹੌਸਲੇ ਤੋੜ ਦਿਓ, ਜਿਵੇਂ ਬੀਜੇਪੀ ਕਰਦੀ ਆ, ਇਸ ਵਾਰ ਅਸੀਂ ਤਿੰਨ ਸੌ ਤਿੰਨ ਜਿੱਤਾਂਗੇ, ਇਸ ਵਾਰ ਅਸੀਂ ਚਾਰ ਸੌ ਚਾਰ ਜਿੱਤਾਂਗੇ, ਅਸੀਂ ਹਰਿਆਣੇ 'ਚ ਪਚਾਸੀ ਜਿੱਤ ਲਾਂਗੇ ਨਾ। ਉਹ ਇੱਕ ਲੋਕਾਂ ਦੇ ਮਾਈਂਡ ਸੈੱਟ ਨੂੰ ਕੈਪਚਰ ਕਰਨ ਵਾਸਤੇ ਨਾ ਜਾਂ ਲੋਕਾਂ ਦੇ ਮਨ ਦੇ ਨਾਲ ਖੇਡਣ ਵਾਸਤੇ ਇੱਕ ਪੋਲੀਟੀਕਲ ਸਟੇਟਮੈਂਟ ਹੁੰਦੀ। ਫਿਰ ਲੋਕੀ ਕਈ ਉਹ ਬਹੁਤੇ ਹੁੰਦੇ ਤਿੰਨ ਚਾਰ ਪਰਸੈਂਟ ਵਾਕਈ ਯਾਰ ਸਰਕਾਰ ਆ ਕਿ ਤਾਂ ਆਪਾਂ ਜਿੱਤ ਹੀ ਜਾਵੇ, ਲੋਕਾਂ ਨੂੰ ਛੇ ਸੌ ਯੂਨਿਟ ਮਿਲ ਰਹੀ ਹੈਗੀ ਆ, ਕੀ ਪਤਾ ਜਿੱਤ ਹੀ ਜਾਈਏ ਤੇ ਆਪਾਂ ਵੋਟ ਪਾ ਹੀ ਦਈਏ ਹੈਗੇ ਇਹਨੂੰ, ਕਿ ਪਾਣੇ ਇਹਨਾਂ ਦੀ ਕਿਹੜੀ ਸਰਕਾਰ ਬੰਨੀ ਆ, ਨਾ ਸੈਂਟਰ 'ਚ ਬੰਨੀ ਨਾ ਸਟੇਟ 'ਚ ਬੰਨੀ। ਇਹ ਚੀਜ਼ਾਂ ਬੜੀਆਂ ਧਿਆਨ ਵਿੱਚ ਰੱਖ ਕੇ ਉਹ ਲੋਕਾਂ ਦਾ ਮਾਈਂਡ ਕੈਪਚਰ ਕਰਨ ਦੀ ਕੋਸ਼ਿਸ਼ ਆ।
ਇੱਕ ਪਾਸੇ ਸੱਤਾ ਧਿਰ ਦੇ ਦਾਅਵੇ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ, ਇੱਕ ਜਿਹੜੀ ਸੱਤਾ ਦੇ ਵਿੱਚ ਸੈਂਟਰ ਦੇ ਵਿੱਚ ਬੈਠੀ ਧਿਰ ਆ ਬੀਜੇਪੀ, ਉਹਨਾਂ ਦੇ ਉਮੀਦਵਾਰਾਂ ਦਾ ਵੀ ਲਗਾਤਾਰ ਘਿਰਾਓ, ਸਵਾਲ ਜਵਾਬ, ਵਿਰੋਧ, ਇਹ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ। ਹੁਣ ਅੰਮ੍ਰਿਤਸਰ ਤੋਂ ਤਸਵੀਰ ਆਈ ਸਾਹਮਣੇ, ਜਿੱਥੇ ਵੱਡੇ ਅਫਸਰ ਨੂੰ ਲੈ ਕੇ ਆਏ ਉਮੀਦਵਾਰ ਉਤਾਰਤਾ ਕਿ ਅੰਮ੍ਰਿਤਸਰ ਵਾਲੀ ਤੇ ਸਾਡਾ ਦਾਅਵਾ ਹੋਰ ਜ਼ਿਆਦਾ ਮਜ਼ਬੂਤ ਹੋ ਜਾਣਾ। ਔਰ ਜਿਹੜੇ ਉਮੀਦਵਾਰ ਬਣਾਏ ਗਏ ਉਹ ਸੰਧੂ ਸਾਹਿਬ, ਉਹ ਵੀ ਬੜੇ ਕੌਨਫੀਡੈਂਸ 'ਚ ਇੰਟਰਵਿਊਆਂ 'ਚ ਮੀਡੀਆ 'ਚ ਨਜ਼ਰ ਆ ਰਹੇ ਨੇ ਕਿ ਮੇਰੇ ਤੋਂ ਤਕੜਾ ਤਾਂ ਉਮੀਦਵਾਰ ਕੋਈ ਨਹੀਂ ਹੋ ਸਕਦਾ ਅੰਮ੍ਰਿਤਸਰ 'ਚ।
ਦੇਖੋ, ਸਭ ਤੋਂ ਵੱਡੀ ਗੱਲ ਜਿਹੜੇ ਮਾਝੇ ਵਾਲੇ ਆ, ਇੱਕ ਤੇ ਉਹ ਕਿਸੇ ਦੀ ਈਨ ਨਹੀਂ ਝੱਲਦੇ, ਦੂਜਾ ਕਹਿੰਦੇ ਕਿ ਪੌੜੀ ਦੇ ਕੇ ਪਹਿਲਾਂ ਚਾੜ੍ਹ ਦਿੰਦੇ ਫਿਰ ਥੱਲੇ ਪੌੜੀ ਖਿੱਚ ਲੈਂਦੇ ਹੈਗੇ ਨੇ। ਤੇ ਉੱਥੇ ਹੋਇਆ ਐਕਸਪੈਰੀਮੈਂਟ ਹੋਇਆ, ਕਿਉਂਕਿ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਅਰੁਣ ਜੇਤਲੀ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਸਿਰਫ ਦੋ ਦਿਨ ਆਉਣਾ ਅੰਮ੍ਰਿਤਸਰ ਫਾਰਮ ਭਰਨ ਤੇ ਸਰਟੀਫਿਕੇਟ ਲੈਣ ਵਾਸਤੇ, ਬਾਕੀ ਤੁਹਾਨੂੰ ਲੋੜ ਨਹੀਂ ਹੈਗੀ। ਤੇ ਸਵਾ ਲੱਖ ਦੇ ਨਾਲ ਅੰਮ੍ਰਿਤਸਰੀਆਂ ਨੇ ਵਲੇਟ ਕੇ ਜੇਤਲੀ ਸਾਹਿਬ ਨੂੰ ਸੁੱਟ ਦਿੱਤਾ। ਫਿਰ ਬੀਜੇਪੀ ਨੂੰ ਲੱਗਾ ਯਾਰ ਹਰਦੀਪ ਪੁਰੀ ਨੂੰ ਲੈ ਕੇ ਆਉਂਦੇ ਇੱਕ ਸਿੱਖ ਚਿਹਰਾ, ਉੱਥੇ ਵੀ ਅੰਮ੍ਰਿਤਸਰ ਦੇ ਵਿੱਚ ਉਸ ਸੀਟ ਤੇ, ਕਿਉਂਕਿ ਪੈਂਹਠ ਫੀਸਦੀ ਤੋਂ ਜ਼ਿਆਦਾ ਸਿੱਖ ਭਾਈਚਾਰਾ ਵੱਸਦਾ ਹੈਗਾ, ਕਿ ਇੱਥੇ ਜਿਹੜਾ ਜਦੋਂ ਵੀ ਬੀਜੇਪੀ ਨੇ ਸਿੱਖ ਲਿਆਂਦਾ ਬੀਜੇਪੀ ਜਿੱਤੀ ਹੈਗੀ ਆ, ਜਦੋਂ ਗੱਠਜੋੜ ਹੁੰਦਾ ਉਹ ਵੀ ਹਾਰ ਗਏ। ਹੁਣ ਤਰਨਜੀਤ ਸਿੰਘ ਸੰਧੂ ਸਾਹਿਬ ਨੂੰ, ਕਿਉਂਕਿ ਤੁਸੀਂ ਇੰਡੀਅਨ ਫੋਰਨ ਸਰਵਿਸ ਅਮਰੀਕਾ ਦੇ ਵਿੱਚ ਬਹੁਤ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਆ, ਉਹਨਾਂ ਨੂੰ ਵੀ ਲੱਗਾ ਹੈਗਾ ਕਿ ਮੈਨੂੰ ਵੀ ਇਲੈਕਸ਼ਨ ਲੜਨੀ ਚਾਹੀਦੀ, ਕਿਉਂਕਿ ਮੇਰੀ ਪ੍ਰਾਈਮ ਮਿਨਿਸਟਰ narendra modi ਸਾਹਿਬ ਨਾਲ ਮੇਰੇ ਬਹੁਤ ਅੱਛੇ ਸੰਬੰਧ ਨੇ, ਤੇ ਮੈਂ ਵੀ ਐਮਪੀ ਬਣ ਜਾਂ, ਸੈਂਟਰ 'ਚ ਸਰਕਾਰ ਬਣ ਜਾਣੀ, ਮੈਂ ਪੰਜਾਬ ਦੇ ਕੋਟੇ 'ਚੋਂ ਵਜ਼ੀਰ ਬਣ ਜਾਵਾਂਗਾ। ਹੁਣ ਸਵਾਲ ਹੈ ਕਿ ਵਜ਼ੀਰ ਬਣਨਾ, ਐਮਪੀ ਬਣਨਾ ਸਾਰਿਆਂ ਦਾ ਚਿੱਤ ਕਰਦਾ ਹੈਗਾ, ਪਰ ਉਸ ਪਾਰਟੀ ਨੇ ਪੰਜਾਬ ਨਾਲ ਕੀ ਕੀਤਾ ਤੁਸੀਂ ਇਹ ਦੱਸੋ। ਤੁਸੀਂ ਬਤੌਰ ਪਹਿਲਾਂ ਆਫੀਸਰ, ਤੁਹਾਡੇ ਹੱਥ ਮੂੰਹ ਸਭ ਕੁਝ ਬੰਨਿਆ ਸੀ, ਮੂੰਹ ਨੂੰ ਤਾਲਾ ਸੀ, ਹੱਥ ਤੁਹਾਡੇ ਬੰਨੇ ਹੋਏ। ਹੁਣ ਸਵਾਲ ਇਹ ਦੱਸੋ ਕਿ ਜਦੋਂ ਦੀ ਸੈਂਟਰ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪਿਛਲੇ ਦਸ ਸਾਲ ਤੋਂ ਸਰਕਾਰ, ਇਹਨਾਂ ਦਸਾਂ ਸਾਲਾਂ 'ਚ ਪੰਜਾਬ ਦੇ ਨਾਲ ਬੀਜੇਪੀ ਨੇ ਕੀ ਕੁਝ ਕੀਤਾ, ਕੀ ਕੁਝ ਦਿੱਤਾ ਤੇ ਕੀ ਕੁਝ ਨਹੀਂ ਦਿੱਤਾ, ਤੇ ਜੇ ਦਿੱਤਾ ਵਾ ਤੇ ਕੀ ਕੁਝ ਦਿੱਤਾ ਹੈਗਾ, ਤੇ ਫਿਰ ਪੰਜਾਬ ਨੂੰ ਸਾਡੇ ਫੰਡ ਰੋਕ ਲਏ ਗਏ ਨੇ। ਇਹ ਜਿਹੜਾ ਮਤਰੇਆ ਤੇ ਵਿਤਕਰਾ ਹੁੰਦਾ ਰਿਹਾ, ਫਿਰ ਪੰਜਾਬੀ ਤੁਹਾਨੂੰ ਵੋਟ ਕਿਵੇਂ ਪਾ ਦਿੰਦੇ?
ਇੱਕ ਜਿਹੜਾ ਹੂੰ
ਇਹ ਨਹੀਂ ਮੰਨਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਹਿੰਦੂ ਤੁਹਾਨੂੰ ਵੋਟ ਪਾ ਦੇਣਗੇ। ਪੰਜਾਬ ਦੇ ਹਿੰਦੂ ਦੀ ਖਾਸੀਅਤ ਆ, ਪੰਜਾਬ ਉੱਥੇ ਪੰਜਾਬੀਅਤ ਵੱਸਦੀ। ਪੰਜਾਬ ਦੇ ਵਿੱਚ ਜਿਹੜੇ ਪੰਜਾਬੀਅਤ ਵੱਸਦੀ ਹੈਗੀ ਨਾ, ਉਹ ਪੰਜਾਬ ਦੇ ਲੋਕਾਂ ਦਾ ਸਭ ਤੋਂ ਵੱਡਾ ਧਰਮ ਕੀ ਆ? ਇੱਕ ਪੰਜਾਬੀਅਤ, ਇੱਕ ਇਨਸਾਨੀਅਤ। ਪੰਜਾਬ ਦਾ ਪੰਜਾਬੀ ਹਿੰਦੂ ਉਹ ਵੀ ਸੋਚਦਾ ਹੈਗਾ ਕਿ ਸਾਨੂੰ ਸੈਂਟਰ ਨੇ ਕੀ ਦਿੱਤਾ, ਚਾਹੇ ਉੱਥੇ ਸੈਂਟਰ 'ਚ ਕਾਂਗਰਸ ਰਾਜ ਕਰਦੀ ਰਹੀ ਆ, ਚਾਹੇ ਬੀਜੇਪੀ ਕਰਦੀ, ਸਾਨੂੰ ਦਸਾਂ ਸਾਲਾਂ 'ਚ ਦਿੱਤਾ ਕੀ? ਹੁਣ ਜਿਹੜਾ ਵਿਰੋਧ ਹੋ ਰਿਹਾ, ਬੀਤੇ ਦਿਨ ਹੰਸਰਾਜ ਹੰਸ ਦਾ ਹੋਇਆ, ਇੱਕ ਪਾਸੇ ਫੁੱਲ ਸੁੱਟ ਰਹੇ ਸੀ ਵਰਕਰ ਈਗੋ 'ਚ, ਕਿਉਂਕਿ ਹੁਣ ਈਗੋ ਹੋਣੀ ਹੈ ਨਾ, ਹਰ ਇੱਕ ਦੀ ਈਗੋ ਹਟ, ਦੂਜੇ ਪਾਸੇ ਉਹਦੇ ਖਿਲਾਫ ਨਾਅਰੇਬਾਜ਼ੀ। ਹੁਣ ਤਰਨਜੀਤ ਸੰਧੂ ਸਾਹਿਬ ਨੂੰ ਵੇਖੇ, ਕਿਉਂਕਿ ਪਹਿਲਾਂ ਤੇ ਅਫਸਰ ਰਹੇ ਨੇ, ਤੁਹਾਨੂੰ ਹੱਥ ਸੁੱਟਣਾ ਵੀ ਤੁਸੀਂ ਸੌ ਵਾਰ ਸੋਚਦੇ, ਹੁਣ ਤੁਹਾਨੂੰ ਹੱਥ ਜੋੜਨੇ ਪੈਣੇ ਨੇ। ਤੁਸੀਂ ਸਵੇਰੇ ਉੱਠ ਕੇ ਹੁਣ ਕੰਪਨੀ ਬਾਗ ਜਦੋਂ ਸੈਰ ਕਰਦੇ ਹੋ ਤਾਂ ਲੋਕਾਂ ਨਾਲ ਹੈਲੋ ਹਾਏ ਕਰਦੇ ਨੇ। ਅਚਾਨਕ ਤੁਸੀਂ ਅੰਮ੍ਰਿਤਸਰੀਆਂ ਦਾ ਦਿਲ ਕਿਵੇਂ ਜਿੱਤ ਲੋਗੇ ਤੇ ਅਚਾਨਕ ਬੀਜੇਪੀ ਵਾਲੇ ਪੰਜਾਬੀਆਂ ਦਾ ਕਿਵੇਂ ਦਿਲ ਜਿੱਤ ਲੈਣਗੇ?
ਸਵਾਲ ਇਹ ਹੈ ਕਿ ਜਿਹੜਾ ਵਿਰੋਧ ਦੀਆਂ ਤਸਵੀਰਾਂ ਆਈਆਂ, ਇੱਕ ਦੋ ਉਮੀਦਵਾਰਾਂ ਦਾ ਵਿਰੋਧ ਹੋਇਆ ਬੀਜੇਪੀ ਦਾ, ਉਹ ਕੀ ਕਿਸਾਨਾਂ ਦੇ ਕਰਕੇ ਮਾਹੌਲ ਬਣਿਆ ਹੋਇਆ ਵਿਰੋਧ ਦਾ, ਜਾਂ ਫਿਰ ਆਮ ਲੋਕ ਜਿਹੜੇ ਕਿਸਾਨੀ ਨਾਲ ਸਿੱਧਾ ਨਹੀਂ ਜੁੜੇ ਉਹਨਾਂ ਨੂੰ ਵੀ ਲੱਗਦਾ ਕਿ ਨਹੀਂ ਇਹ ਵਿਰੋਧ ਜ਼ਰੂਰੀ ਹੈ?
ਪੰਜਾਬੀ ਵੀ ਵਿਰੋਧ ਕਰ ਰਹੇ ਨੇ, ਸਿੱਖ ਵੀ ਵਿਰੋਧ ਕਰ ਰਹੇ ਨੇ, ਹਰ ਤਰ੍ਹਾਂ ਦਾ ਵਿਰੋਧ ਹੋ ਰਿਹਾ, ਕਿਸਾਨ ਵੀ ਵਿਰੋਧ ਕਰ ਰਹੇ ਨੇ। ਕਿਉਂਕਿ ਅੱਜ ਵੀ ਅਮਰੀਕਾ ਦਾ ਇੱਕ ਨਿਊਜ਼ਪੇਪਰ ਆ, ਖਬਰ ਪ੍ਰਕਾਸ਼ਿਤ ਹੋਈ ਆ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਕਤਲ ਹੋਏ, ਉਹ ਫਿਰ ਭਾਰਤ ਸਰਕਾਰ ਦਾ ਨਾਮ ਲੱਗਾ ਹੈਗਾ। ਦੁਨੀਆ ਭਰ 'ਚ ਵੱਸਦਾ ਜਿਹੜਾ ਵੀ ਕੋਈ ਸਿੱਖ ਆ, ਉਹਦੀ ਵਿਚਾਰਧਾਰਾ ਹੋ ਕੋਈ ਵੀ ਹੋ ਸਕਦੀ ਆ, ਪਰ ਇਹ ਕਾਨੂੰਨ ਕਿੱਥੇ ਹੈਗਾ ਕਿ ਕਿਸੇ ਨੂੰ ਇਸ ਦੁਨੀਆ ਤੋਂ ਐਲੀਮੀਨੇਟ ਕਰ ਦੋ? ਕਾਨੂੰਨ ਦਵੇ ਨਾ ਸਜ਼ਾ।
ਤੇ ਜੇ ਅਸੀਂ ਆਪ ਹੀ ਸਟਰੀਟ ਜਸਟਿਸ ਕਰਨ ਲੱਗ ਪਏ ਕਿ ਬੰਦੇ ਪੈਦਾ ਕਰਕੇ ਤੇ ਬੰਦੇ ਮਰਵਾਉਣੇ ਸ਼ੁਰੂ ਕਰ ਦਿੱਤੇ, ਫਿਰ ਕਿਵੇਂ ਭਰੋਸਾ ਜਿੱਤ ਲੋਗੇ? ਇਹ ਸਾਰੀਆਂ ਚੀਜ਼ਾਂ, ਬਹੁਤ ਸਾਰੇ ਪਹਿਲੂ ਇਹ ਹੈ ਕਿ ਜਿਹੜਾ ਕਿਸਾਨੀ ਵਿਰੋਧ ਤਾਂ ਹੈ ਹੀ ਆ ਕਿ ਸਾਡੇ ਇੰਨੇ ਬਜ਼ੁਰਗ ਉੱਥੇ ਮਾਰੇ ਗਏ ਨੇ, ਅੰਦੋਲਨ ਦੇ ਪੰਦਰਾਂ ਮਹੀਨੇ ਰਿਹਾ ਹੈਗਾ, ਸਾਨੂੰ ਮਿਲਿਆ ਕਿ ਸਾਨੂੰ ਖਾਲਿਸਤਾਨੀ ਕਿਹਾ ਗਿਆ, ਸਾਨੂੰ ਪਾਕਿਸਤਾਨੀ ਕਿਹਾ ਗਿਆ, ਸਾਨੂੰ ਮਾਓਵਾਦੀ ਕਿਹਾ ਗਿਆ, ਸਾਨੂੰ ਚੀਨੀ ਕਿਹਾ ਗਿਆ। ਅਸੀਂ ਤੇ ਸਾਡੇ ਸਿੱਖਾਂ ਤੋਂ ਵੱਧ ਕਿਹੜਾ ਸੈਕੂਲਰ ਹੈਗਾ, ਸਿੱਖਾਂ ਤੋਂ ਵੱਧ ਵੱਧ ਕਿਹੜਾ ਨੈਸ਼ਨਲਿਸਟ ਹੈਗਾ, ਸਿੱਖਾਂ ਤੋਂ ਵੱਧ ਕਿਹੜਾ ਰਾਸ਼ਟਰਵਾਦੀ ਹੈਗਾ? ਕੋਈ ਨਹੀਂ ਹੈਗਾ। ਇੱਕੋ ਇੱਕ ਹਿੰਦੁਸਤਾਨ ਦੇ ਵਿੱਚ ਕੌਮ ਹੈ ਜਿਹੜੀ ਸਿੱਖ ਆ। ਹੋਰ ਤੇ ਗਦਾਰ ਹੋ ਸਕਦੇ ਨੇ, ਪਰ ਸਿੱਖਾਂ ਦੇ ਖੂਨ ਦੇ ਵਿੱਚ ਗਦਾਰੀ ਨਹੀਂ ਹੈਗੀ। ਦੇਸ਼ ਨੂੰ ਜਦੋਂ ਜਦੋਂ ਲੋੜ ਪਈ, ਚਾਹੇ ਜਵਾਨ ਜਵਾਨਾਂ ਦੇ ਰੂਪ ਦੇ ਵਿੱਚ, ਚਾਹੇ ਅਨਾਜ ਦੇ ਰੂਪ ਦੇ ਵਿੱਚ, ਚਾਹੇ ਸਰਹੱਦਾਂ ਮਜ਼ਬੂਤ ਕਰਨ ਦੇ ਵਿੱਚ, ਸਿੱਖ ਖੜਾ। ਹੁਣ ਤੁਸੀਂ ਉਹਨਾਂ ਨੂੰ ਇੰਨਾ ਟੌਰਚਰ ਕਰ ਰਹੇ ਹੋ ਸੈਂਟਰ 'ਚ ਬੈਠ ਕੇ ਵੀ ਤੁਹਾਡੇ ਜਿਹੜੇ ਬੀਜੇਪੀ ਦੀਆਂ ਬੇਲਗਾਮ ਘੋੜੀਆਂ ਵਾ, ਉਹ ਕੀ ਕਿਹੜੇ ਉਹਨਾਂ ਕੀ ਕੀ ਨਹੀਂ ਮੂੰਹ ਦੇ ਵਿੱਚ ਬੋਲਿਆ ਹੈਗਾ, ਕਿਸਾਨਾਂ ਨੂੰ ਕੀ ਕੁਝ ਨਹੀਂ ਕਿਹਾ। ਸਾਡੀਆਂ ਜਿਹੜੀਆਂ ਬੀਬੀਆਂ ਨੇ, ਜਿਹੜੀਆਂ ਖੇਤਾਂ ਤੋਂ ਲੈ ਕੇ ਚੁੱਲ੍ਹੇ ਤੱਕ ਤੇ ਚੁੱਲ੍ਹੇ ਤੋਂ ਲੈ ਕੇ ਬਾਰਡਰਾਂ ਤੱਕ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੁੜੀਆਂ ਰਹੀਆਂ ਸੰਘਰਸ਼, ਤੇ ਉਹ ਤੁਹਾਡੇ ਜਿਹੜੀਆਂ ਦੋ ਰੁਪਏ ਵਾਲੀਆਂ ਜਿਹੜੀਆਂ ਬੀਬੀਆਂ ਸੀ, ਜਿਹੜੀਆਂ ਅੱਜ ਕੱਲ੍ਹ ਕਹਿੰਦੀਆਂ ਨੇ ਕਿ ਦੇਸ਼ ਦੇ ਪਹਿਲੇ ਪ੍ਰਾਈਮ ਮਿਨਿਸਟਰ ਜਿਹੜੇ ਨੇ ਸੁਭਾਸ਼ ਚੰਦਰ ਬੋਸ ਸੀ, ਜਿਹੜੀਆਂ ਕਹਿੰਦੀਆਂ ਨੇ ਕਿ ਪਟੇਲ ਸਾਹਿਬ ਨੂੰ ਇਸ ਕਰਕੇ ਨਹੀਂ ਬਣਾਇਆ ਗਿਆ ਕਿ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਉਹੋ ਜਿਹੀਆਂ ਸਾਡੀਆਂ ਉਹਨਾਂ ਬੀਬੀਆਂ ਨੇ ਸਾਡੀਆਂ ਬੀਬੀਆਂ ਬਾਰੇ ਕਿੰਨੇ ਮੰਦੇ ਬੋਲ ਬੋਲੇ ਹੈਗੇ ਨੇ, ਤੇ ਕਦੀ ਉਹਨਾਂ ਦੀ ਕਿਸੇ ਬੀਜੇਪੀ ਵਾਲੇ ਨੇ ਮੂੰਹ ਬੰਦ ਕਰਵਾਇਆ ਹੈਗਾ? ਉਹ ਹੁਣ ਜਿਹੜਾ ਵਾ ਲੋਕਾਂ ਨੇ ਗੁੱਸਾ ਕਿੱਥੇ ਕੱਢਣਾ ਹੈਗਾ? ਉਹ ਹੰਸਰਾਜ ਹੰਸ ਤੇ ਕੱਢਣਗੇ, ਉਹ ਤਰਨਜੀਤ ਸਿੰਘ ਸੰਧੂ ਸਾਹਿਬ ਤੇ ਕੱਢਣਗੇ, ਉਹ ਤੇ ਰਹਿਣਾ ਹੀ ਰਹਿਣਾ ਹੈਗਾ। ਉਹ ਕੱਲ੍ਹ ਨੂੰ ਕੋਈ ਗੁਰਦਾਸਪੁਰ ਤੋਂ ਆ ਗਿਆ ਉਸ ਤੇ ਕੱਢਣਗੇ ਗੁੱਸਾ, ਦਰੇਸ਼ ਬੱਬੂ ਜਦੋਂ ਜਾਊਗਾ ਉੱਥੇ ਕੱਢਣਗੇ। ਹੁਣ ਤਰਨਜੀਤ ਸਿੰਘ ਸੰਧੂ ਸਾਹਿਬ ਨੂੰ ਲੱਗਾ ਕਿ ਮੇਰੇ ਵੱਡ ਵਡੇਰਿਆਂ ਨੇ ਅੰਮ੍ਰਿਤਸਰ ਦੇ ਵਿੱਚ ਕੰਮ ਬਹੁਤ ਕੀਤਾ, ਅਸੀਂ ਕੌਮ ਦੇ ਵਿੱਚ ਸਾਡੀ ਬਹੁਤ ਵੱਡੀ ਦੇਣ ਆ, ਅਸੀਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੇ ਵਿੱਚ ਸਾਡੀ ਬੜੀ ਦੇਣ ਆ, ਅਸੀਂ ਕੋਈ ਵੱਡ ਵਡੇਰੇ ਸਾਡੇ ਤੇਜਾ ਸਿੰਘ ਸਮੁੰਦਰੀ ਸਾਹਿਬ, ਸਾਰੇ ਉਹਨਾਂ ਨੂੰ ਆਦਰ ਕਰਦੇ ਨੇ, ਰਿਸਪੈਕਟ ਕਰਦੇ ਨੇ, ਮਾਣ ਆ ਸਾਡੇ, ਉਹ ਮਾਣ ਮੱਤੀਆਂ ਹਸਤੀਆਂ ਨੇ ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਬਹੁਤ ਵਧੀਆ ਕੰਮ ਕੀਤਾ। ਪਰ ਹੁਣ ਯਾਰ ਜਨਰੇਸ਼ਨ ਗੈਪ ਪੈ ਗਿਆ, ਹੁਣ ਬੜਾ ਗੈਪ ਬਹੁਤ ਆ ਗਿਆ। ਉਹ ਚੀਜ਼ਾਂ ਤੁਹਾਨੂੰ ਧਿਆਨ ਵਿੱਚ ਰੱਖ ਕੇ ਪੋਲਿਟਿਕਸ ਕਰਨੀ ਪੈਣੀਆਂ। ਅੱਜ ਦਾ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ, ਉਹਨਾਂ ਨੂੰ ਤੇ ਹੀਰੋ ਹੀ ਬਦਲ ਗਏ, ਉਹਨਾਂ ਦੇ ਉਹਨਾਂ ਦੇ ਸੋਚ ਹੀ ਬਦਲ ਗਈ ਆ। ਉਹ ਤੇ ਅੱਜ ਕੱਲ੍ਹ ਦਾ ਬੱਚਾ ਤੇ ਚੰਦ ਤੇ ਜਾਣ ਨੂੰ ਤੁਰਿਆ ਫਿਰਦਾ ਹੈਗਾ ਕਿ ਮੈਂ ਚੰਦ ਤੇ ਕਿਹੜੇ ਵੇਲੇ ਪਹੁੰਚ ਕੇ ਜਾਵਾਂ, ਉੱਥੇ ਵੇਖ ਕੇ ਆਵਾਂ ਪਾਣੀ ਹੈ ਕਿ ਨਹੀਂ ਹੈ। ਤੇ ਉਹ ਹੁਣ ਜਿਹੜੀਆਂ ਆ ਜਿਹੜਾ ਯੂਥ ਆ, ਉਹਨੂੰ ਪੰਜਾਬ ਦੀ ਪੰਥਕ ਪੋਲਿਟਿਕਸ, ਪੰਜਾਬ ਦੇ ਤੇਜਾ ਸਿੰਘ ਸਮੁੰਦਰੀ ਕੌਣ, ਪੰਜਾਬ ਦੇ ਮਾਸਟਰ ਤਾਰਾ ਸਿੰਘ ਕੌਣ ਨੇ, ਉਹਨਾਂ ਦੇ ਨਾਲੀਆਂ ਜਾਂ ਗਿਆਨੀ ਜੈਲ ਸਿੰਘ ਜਾਂ ਬੇਅੰਤ ਸਿੰਘ ਜਾਂ ਹੋਰ ਜਿਹੜੇ ਕੈਰੋਂ ਸਾਹਿਬ ਜਿਹੜੇ ਰਹੇ ਨੇ, ਉਹਨਾਂ ਦਾ ਨਹੀਂ ਹੈਗਾ। ਉਹ ਕਹਿੰਦੇ ਅੱਗੇ ਕੀ ਆ? ਉਹ ਜਿਹੜਾ ਪੰਜਾਬ ਦਾ ਜਵਾਨੀ ਆ, ਜਿਹੜਾ ਪੰਜਾਬ ਦਾ ਆਪਣਾ ਭਵਿੱਖ ਤਲਾਸ਼ ਰਿਹਾ ਸਾਡੀ ਜਵਾਨੀ, ਉਹਨਾਂ ਵਾਸਤੇ ਉਹ ਚੀਜ਼ਾਂ ਬਹੁਤ ਪਿੱਛੇ ਰਹਿ ਗਈਆਂ ਨੇ, ਉਹ ਇੱਕ ਹਿਸਟਰੀ ਦਾ ਪਾਰਟ ਰਹਿ ਗਈਆਂ ਨੇ। ਕਿਉਂਕਿ ਹੁਣ ਜਿਹੜੀਆਂ ਮਾਹੌਲ ਬਣ ਚੁੱਕਾ, ਉਹ ਤੇ ਨਹਿਰੂ ਦਾ ਜਿਹੜਾ ਭੁਲਾ ਦਿੱਤਾ ਲੋਕਾਂ ਨੇ, ਗਾਂਧੀ ਸਾਹਿਬ ਦਾ ਭੁਲਾ ਦਿੱਤੀ ਜੀਵਨੀ, ਭਗਤ ਸਿੰਘ ਹੋਣਾਂ ਦੇ ਬਰਾਬਰ ਜਿਹੜੇ ਜਿਨ੍ਹਾਂ ਤੇ ਪਰਚੇ ਭ੍ਰਿਸ਼ਟਾਚਾਰ ਦੇ ਉਹ ਆ ਗਏ ਬਰਾਬਰ ਆ ਖਲੋਤੇ ਆ ਗਏ ਨੇ। ਇੱਥੇ ਤੇ ਨੱਥੂ ਰਾਮ ਗੋਡਸੇ ਹੀਰੋ ਬਣ ਗਏ ਨਾ। ਤੇ ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਮਾਹੌਲ ਹਿੰਦੁਸਤਾਨ ਦੇ ਵਿੱਚ ਵਰਤਾਂਤ ਘੜਿਆ ਗਿਆ, ਉੱਥੇ ਇਸੇ ਵਰਤਾਂਤ ਦੇ ਵਿੱਚ ਤੁਸੀਂ ਆਪਣੇ ਜਿਹੜੇ ਸਾਡੇ ਹੀਰੋ ਸੀ ਅੰਗ ਸੰਗ, ਉਹ ਗਾਇਬ ਹੋ ਗਏ ਨੇ। ਤੇ ਮੈਨੂੰ ਲੱਗਦਾ ਉਸੇ ਭੁਲੇਖੇ 'ਚ ਤਰਨਜੀਤ ਸਿੰਘ ਸੰਧੂ ਸਿੱਧਾ ਅਮਰੀਕਾ ਤੋਂ ਅੰਮ੍ਰਿਤਸਰ ਉਤਰਿਆ ਗਏ। ਉੱਥੇ ਲੜਾਈ ਬਹੁਤ ਵੱਡੀ ਹੋਣੀ ਆ, ਪੋਲੀਟੀਕਲ ਜਿਹੜੀ ਲੜਾਈ ਆ। ਉੱਥੇ ਅਨਿਲ ਜੋਸ਼ੀ ਆ, ਉਹਦਾ ਸ਼ਹਿਰ ਤੇ ਵੋਟ ਬੈਂਕ ਹੋਊਗਾ ਉਹ ਜਿਹੜੇ ਜੇ ਅਗਰ ਅਕਾਲੀ ਦਲ ਨੇ ਉਹਨੂੰ ਲੜਾਇਆ ਹੈਗਾ, ਤਰਨਜੀਤ ਸੰਧੂ ਦਾ ਬੀਜੇਪੀ ਹਿੰਦੂ ਵੋਟ ਪੈ ਸਕਦੀ। ਪਰ ਬਾਕੀ ਦੇਖੋ ਨਾ ਕਿੰਨੇ ਹਲਕੇ ਨੇ ਅੰਮ੍ਰਿਤਸਰ ਦੇ, ਅਟਾਰੀ, ਰਾਜਾ ਸਾਂਸੀ ਹੋ ਗਿਆ, ਫਿਰ ਮਜੀਠਾ ਹੋ ਗਿਆ, ਚਾਰ ਤੇ ਪੇਂਡੂ ਹਲਕੇ ਨੇ, ਅਜਨਾਲਾ ਹੈ ਨਾ, ਪੰਜ। ਇਹ ਜਿਹੜਾ ਅੰਮ੍ਰਿਤਸਰ ਈਸਟ ਉਹ ਵੀ ਪੰਜਾਬੀ ਅੱਧਾ ਪੇਂਡੂ ਆ। ਫਿਰ ਸ਼ਹਿਰ ਦੇ ਵਿੱਚ ਸਿੱਖ ਭਾਈਚਾਰਾ ਬਹੁਤ ਵਸਦਾ ਹੈਗਾ ਨਾ, ਤੇ ਉੱਥੇ ਤੇ ਬੀਜੇਪੀ ਉਦੋਂ ਉਦੋਂ ਜਿੱਤੀ ਆ ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠ ਜੋੜ ਰਿਹਾ। ਕੱਲਿਆਂ ਜਿਹੜਾ ਨਾ ਉਹ ਬੀਜੇਪੀ ਦੀ ਵੱਸੋਂ ਬਾਹਰ ਆ। ਇਸ ਕਰਕੇ ਤਰਨਜੀਤ ਸਿੰਘ ਸੰਧੂ ਜਾਂ ਹੰਸਰਾਜ ਹੰਸ, ਕੱਲ੍ਹ ਨੂੰ ਦਿਨੇਸ਼ ਬੱਬੂ ਦਾ ਹੋ ਸਕਦਾ ਜਾਂ ਹੋਰ ਪ੍ਰਨੀਤ ਕੌਰ ਦਾ ਵੀ ਹੋਊਗਾ ਹਲੇ ਵਿਰੋਧ। ਜਦ ਤੱਕ ਸੈਂਟਰ 'ਚ ਬੈਠੀ ਬੀਜੇਪੀ ਸਰਕਾਰ ਪੰਜਾਬ ਦਾ ਦਿਲ, ਪੰਜਾਬੀਆਂ ਦਾ ਦਿਲ ਤੇ ਦਿਮਾਗ ਨਹੀਂ ਨਾ ਪੜ੍ਹਦੀ, ਉਦੋਂ ਨੂੰ ਭਾਵੇਂ ਤੁਸੀਂ ਪੂਰੇ ਹਿੰਦੁਸਤਾਨ 'ਚੋਂ ਤੁਸੀਂ ਪੰਜ ਸੌ ਤਰਤਾਲੀ ਸੀਟਾਂ ਨੇ, ਤੇਰਾਂ ਤੁਹਾਨੂੰ ਨਹੀਂ ਮਿਲਣੀਆਂ ਹੈਗੀਆਂ, ਕਿਉਂਕਿ ਤੁਸੀਂ ਕਦੀ ਪੰਜਾਬ ਨੂੰ ਆਪਣੇ ਨਾਲ ਜੋੜ ਕੇ ਦੇਖਿਆ ਨਹੀਂ ਆ। ਜਿਹੜਾ ਵੀ ਉੱਥੇ ਇੰਡੀਅਨ ਐਸਟੈਬਲਿਸ਼ਮੈਂਟ ਬੈਠੀ ਆ, ਜਿਹੜੀ ਉੱਥੇ ਸਾਈਕੀ ਬੈਠੀ ਆ, ਜਿਹੜੀ ਉਹ ਸਾਈਕੀ ਚਾਹੇ ਬੀਜੇਪੀ ਦੇ ਰਾਜ ਕਰਦੀ ਆ, ਚਾਹੇ ਰਾਜ ਕਰਦੀ ਰਹੀ ਉਹ ਕਾਂਗਰਸ ਦੇ, ਉਹ ਜਿਹੜੀ ਸਾਈਕੀ ਨਾ, ਉਸ ਸਾਈਕੀ ਨੇ ਜਦ ਤੱਕ ਪੰਜਾਬ ਨੂੰ ਨਹੀਂ ਪੜ੍ਹਿਆ ਨਾ, ਤਦ ਤੱਕ ਇੱਥੋਂ ਇਹੋ ਜਿਹੀਆਂ ਸੁਰਾਂ ਵੱਜਦੀਆਂ ਰਹਿਣਗੀਆਂ। ਕਿਉਂਕਿ ਤੁਹਾਡੇ ਕਹਿਣ ਤੇ ਉਹਨਾਂ ਲੋਕਾਂ ਤੇ ਵੀ ਐਨ ਐਸ ਏ ਲਾਇਆ ਜਾਂਦਾ ਹੈਗਾ ਜਿਨ੍ਹਾਂ ਦਾ ਐਡਾ ਵੱਡਾ ਕਸੂਰ ਨਹੀਂ ਸੀ, ਉਹਨਾਂ ਤੇ ਐਨ ਐਸ ਏ ਵਧਾਇਆ ਜਾਂਦਾ ਹੈਗਾ। ਉਹ ਹੁਣ ਚਾਹੇ ਉਹ ਅੰਮ੍ਰਿਤਪਾਲ ਵਾਲੇ ਇਸ਼ੂ, ਉਹ ਵੀ ਲੋਕਾਂ ਦੇ ਵਿੱਚ ਹੈ ਕਿ ਐਡਾ ਵੱਡਾ ਗੁਨਾਹ ਨਹੀਂ ਸੀ ਕੀਤਾ ਅੰਮ੍ਰਿਤਪਾਲ ਸਿੰਘ ਹੋਣਾਂ, ਜਿੱਡੀ ਵੱਡੀ ਉਹਨੂੰ ਤੁਸੀਂ ਐਨ ਐਸ ਏ ਲਾ ਕੇ ਸਜ਼ਾ ਦੇ ਕੇ ਉੱਥੇ ਡਿਬਰੂਗੜ੍ਹ ਭੇਜ ਦਿੱਤਾ। ਇੱਦਾਂ ਦੇ ਪੰਜਾਬ ਦੇ ਵਿੱਚ ਹੋਰ ਵੀ ਸ਼ਿਵ ਸੈਨਾ ਵਾਲੇ ਇੱਕਾ ਦੁੱਕਾ ਹੈਗੇ ਨੇ, ਜਾਂ ਇੱਕ ਲੁਧਿਆਣੇ ਦਾ ਹੋਰ ਹੈ ਜਿਹੜਾ ਕਦੀ ਆਪਣੀ ਪੱਗ ਲੈ ਕੇ ਤੇ ਰਾਜੀਵ ਗਾਂਧੀ ਦਾ ਬੁੱਤ ਸਾਫ ਪੂੰਝਦਾ ਹੈਗਾ, ਉਹ ਵੀ ਮਾਹੌਲ ਖਰਾਬ ਕਰਦੇ ਰਹੇ ਨੇ ਲੋਕ, ਉਹਨਾਂ ਤੇ ਵੀ ਐਨ ਐਸ ਏ ਲੱਗਣਾ ਚਾਹੀਦਾ ਹੈਗਾ। ਹਰ ਇੱਕ ਨੂੰ ਪੋਲੀਟੀਕਲ ਤੌਰ ਤੇ ਸਿਆਸਤ ਕਰਨ ਦਾ ਹੱਕ ਹੈ, ਕਾਨੂੰਨ ਵਿਵਸਥਾ ਦਾ ਵੱਖਰਾ ਮਸਲਾ ਹੈਗਾ। ਤੇ ਜਦੋਂ ਅਜਿਹੀਆਂ ਸੈਂਟਰ 'ਚ ਬੈਠੀਆਂ ਤਾਕਤਾਂ ਕਰਦੀਆਂ ਨੇ, ਉਹ ਫਿਰ ਪੰਜਾਬ ਦੇ ਲੋਕ ਉਸ ਨਜ਼ਰੀਏ ਨਹੀਂ ਕਿ ਉਹ ਫਿਰ ਨਫ਼ਰਤ ਦੇ ਜਿਹੜੇ ਬੀਜ ਹੈ ਨਾ, ਜੇ ਜਿੱਦਾਂ ਬੋਏ ਜਾਂਦੇ ਨਾ ਫਸਲ, ਕਹਿੰਦੇ ਜਿੱਦਾਂ ਦੀ ਬੀਜੋਗੇ ਉਹੋ ਜਿਹੀ ਫਿਰ ਵੱਢਣੀ ਪੈਂਦੀ ਹੈਗੀ ਆ।
ਜੀ, ਇੱਕ ਤੀਜਾ ਮਸਲਾ ਪੂਰੇ ਦੇਸ਼ ਦੇ ਨਾਲ ਸੰਬੰਧਿਤ ਹੈ ਕਿ ਉਹ ਕੇਂਦਰੀ ਏਜੰਸੀਆਂ ਜਿਹੜੀਆਂ ਜਿਹੜੇ ਢੰਗ ਨਾਲ ਕੰਮ ਕਰਦੀਆਂ, ਉਸ ਨੂੰ ਲੈ ਕੇ ਕਿਹਾ ਜਾਂਦਾ ਆਮ ਤੌਰ ਤੇ ਕਿ ਦੁਰਵਰਤੋਂ ਬਹੁਤ ਹੁੰਦੀ ਹੈ, ਪਰ ਪੱਛਮੀ ਬੰਗਾਲ ਅਜਿਹਾ ਇਕਲੌਤਾ ਸੂਬਾ ਹੀ ਸਾਹਮਣੇ ਨਿਕਲ ਕੇ ਆਇਆ। ਹਾਲ ਦੀ ਘੜੀ ਦੇ ਵਿੱਚ ਵੀ ਜਿਹੜੇ ਨੀਆ ਦੇ ਅਧਿਕਾਰੀ ਗਏ, ਕੀ ਕੁਝ ਹੋਇਆ? ਉਦੋਂ ਪਹਿਲਾਂ ਵੀ ਕੇਂਦਰੀ ਏਜੰਸੀਆਂ ਦੇ, ਚਾਹੇ ਸੀਬੀਆਈ ਹੈ ਜਾਂ ਹੋਰ ਨੇ, ਬੰਦੀ ਤੱਕ ਬਣਾ ਲੈਂਦੀ ਆ ਉੱਥੋਂ ਦੀ ਸਰਕਾਰ, ਕਿਉਂਕਿ mamata banerjee ਦਾ ਕਹਿਣਾ ਹੈ ਕਿ ਐ ਨਹੀਂ ਤੁਸੀਂ ਦਬਲ ਸਕਦੇ ਸਾਡੇ ਸੂਬੇ ਨੂੰ।
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਇਹ ਤੇ ਸਾਨੂੰ ਸਮਝਣਾ ਪਊਗਾ ਕਿ ਅਗਰ ਭਾਰਤ ਦੇ ਵਿੱਚ ਦੋ ਕੌਮਾਂ ਦੇ ਨਾਲ ਧੱਕਾ ਹੋਇਆ ਜਾਂ ਦੋ ਸੂਬੇ ਵੰਡੇ ਗਏ ਨੇ, ਇੱਕ ਪੰਜਾਬ ਵੰਡਿਆ ਗਿਆ, ਇੱਕ ਬੰਗਾਲ ਵੰਡਿਆ ਗਿਆ, ਹੋਰ ਤਾਂ ਕਿਸੇ ਨੂੰ ਉਜਾੜੇ ਦਾ ਊੜਾ ਵੀ ਨਹੀਂ ਪਤਾ ਨਾ ਜੀ। ਦੋਵਾਂ ਦੇ ਨਾਲ ਦੁਖਾਂਤ ਆ, ਉਸ ਦੁਖਾਂਤ ਦੇ ਪਿੱਛੇ ਉਸ ਸਮੇਂ ਦੀਆਂ ਹਕੂਮਤਾਂ ਜ਼ਿੰਮੇਵਾਰ ਆ। ਹੁਣ ਸਵਾਲ ਹੈ ਕਿ ਦੇਸ਼ ਦੇ ਵਿੱਚ ਹਮੇਸ਼ਾ ਦੇਸ਼ ਦਾ ਜਿਹੜਾ ਸਾਡਾ ਢਾਂਚਾ, ਜਿਹੜਾ ਸੰਵਿਧਾਨ, ਉਹ ਕੀ ਕਹਿੰਦਾ ਕਿ ਭਾਰਤ ਇੱਕ ਲੋਕ ਵੰਨਗੀਆਂ, ਲੋਕ ਰੰਗਾਂ ਦਾ, ਲੋਕ ਨਸਲਾਂ ਦਾ, ਲੋਕ ਬੋਲੀਆਂ ਦਾ ਉਹ ਸਮੂਹ ਆ ਜਿਹਦੇ 'ਚ ਅਨੇਕਤਾ ਦੇ ਵਿੱਚ ਏਕਤਾ। ਹੁਣ ਇੱਕ ਫੈਡਰਲ ਢਾਂਚੇ ਦੀ ਵਾਰ-ਵਾਰ ਮੰਗ ਉੱਠਦੀ ਰਹੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਬੜੀ ਮੰਗ ਉਠਾਈ ਹੈ, ਚਾਹੇ ਉਹ ਤੁਸੀਂ ਕਹਿ ਦਿਓ ਕਿ ਅਨੰਦਪੁਰ ਸਾਹਿਬ ਮਤੇ ਨੂੰ ਲੈ ਕੇ, ਚਾਹੇ ਅੰਮ੍ਰਿਤਸਰ ਐਲਾਨਨਾਮਾ ਲੈ ਕੇ। ਅੰਮ੍ਰਿਤਸਰ ਐਲਾਨਨਾਮੇ 'ਚ ਦੋ ਸ਼ਬਦ ਜ਼ਿਆਦਾ ਹੋ ਸਕਦੇ ਨੇ। ਉਹ ਜਿਹੜਾ ਫੈਡਰਲ ਢਾਂਚਾ, ਉਹ ਫੈਡਰਲ ਢਾਂਚਾ ਜਿੰਨਾ ਰੀਜਨਲ ਪਾਰਟੀਆਂ, ਖੇਤਰੀ ਪਾਰਟੀਆਂ ਹੋਣਗੀਆਂ, ਉਹ ਉਠਾਉਂਦੀਆਂ ਰਹਿਣਗੀਆਂ। ਹੁਣ ਮਾੜੀ ਕਿਸਮਤ ਹੈ ਕਿ ਖੇਤਰੀ ਪਾਰਟੀਆਂ ਹੀ ਖਤਮ ਹੋ ਰਹੀਆਂ, ਖਤਮ ਹੋਣ ਦੇ ਕੰਢੇ ਨੇ, ਕਿਸੇ 'ਚ ਇੰਨਾ ਦਮ ਨਹੀਂ ਹੈਗਾ। ਜਿਹਨੇ ਜਿਹਨੇ ਵੀ ਸੈਂਟਰ ਦੇ ਵਿੱਚ ਸਾਂਝ ਪਾ ਲਈ, ਉਹ ਉਹ ਫੈਡਰਲ ਢਾਂਚੇ ਦੇ ਅਗੇਂਸਟ ਜਾ ਕੇ ਲੜੀਆਂ ਤੇ ਖੁਦ ਨੂੰ ਵੀ ਖਤਮ ਕੀਤਾ, ਚਾਹੇ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਹੋਵੇ। ਹੁਣ ਜਿੱਥੋਂ ਤੱਕ ਸਵਾਲ ਹੈਗਾ ਪੱਛਮੀ ਬੰਗਾਲ ਦਾ, ਫਾਈਟਰ ਉਹ ਵੀ ਲੋਕ ਨੇ, ਫਾਈਟਰ ਪੰਜਾਬੀ ਵੀ ਨੇ, ਫਾਈਟਰ ਬਾਕੀ ਵੀ ਹੈਗੇ ਨੇ, ਮਰਾਠੇ ਵੀ ਨੇ, ਦਰਵੜਨ ਵੀ ਹੈ, ਹਰਿਆਣੇ ਜਾਟ ਵੀ ਨੇ, ਪਰ ਜਿਹੜਾ ਹਰਿਆਣਾ ਉਹ ਹਮੇਸ਼ਾ ਸੈਂਟਰ ਦੇ ਨਾਲ ਰਿਹਾ ਹੈਗਾ। ਹੁਣ ਸਵਾਲ ਹੈਗਾ ਬੰਗਾਲ ਆ, ਕਿਉਂਕਿ ਆਪਾਂ ਫਿਲਮਾਂ 'ਚ ਸੁਣਦੇ ਕਿ ਫਿਲਮ ਸੀਬੀਆਈ ਗਈ ਤੇ ਫਿਲਮਾਂ ਦੇ ਵਿੱਚ ਸੀਬੀਆਈ ਨੂੰ ਅਰੈਸਟ ਕਰ ਲਿਆ। ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ ਸੀਬੀਆਈ ਗਈ ਤੇ ਉੱਥੋਂ ਦੀ ਪੁਲਿਸ ਨੇ ਸੀਬੀਆਈ ਨੂੰ ਅਰੈਸਟ ਕਰ ਲਿਆ ਹੈਗਾ। ਹੁਣ ਐਨਆਈ ਗਈ ਤੇ ਐਨਆਈ ਦੇ ਨਾਲ ਅੱਜ ਮਾਰ ਕਟਾਈ ਹੋਈ ਆ। ਹੁਣ ਸਵਾਲ ਹੈ ਕਿ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ ਜਾਂ ਸੈਂਟਰ ਆ, ਉਹ ਧੱਕਾ ਹੀ ਇੰਨਾ ਜ਼ਿਆਦਾ ਕਰ ਰਿਹਾ ਹੈਗਾ ਨਾ ਕਿ ਜਿਹਨੂੰ ਮਰਜ਼ੀ ਚੱਕ ਲਿਆਓ, ਜਿਹਨੂੰ ਜਿੱਥੇ ਮਰਜ਼ੀ ਮੁਕੱਦਮਾ ਦਰਜ ਕਰ ਦੇ ਦੋ, ਜਿਹਨੂੰ ਮਰਜ਼ੀ ਚਾਰ ਸੌ ਵੀਹ ਦੇ ਵਿੱਚ ਵਲੇਟ ਦੋ। ਆਪਾਂ ਕਈ ਵਾਰ ਇਸ ਮਸਲੇ ਤੇ ਕੀ ਜਿਹੜੀਆਂ ਐਂਟੀ ਬੀਜੇ ਜਿਹੜੀਆਂ ਨਾਨ ਬੀਜੇਪੀ ਸਰਕਾਰਾਂ ਨੇ ਕੀ ਧੱਕੇਸ਼ਾਹੀ, ਗਲਤ ਹੇਰਾਫੇਰੀ, ਠੱਗੀ, ਭ੍ਰਿਸ਼ਟਾਚਾਰ, ਕਰਪਸ਼ਨ ਸਿਰਫ ਉਹਨਾਂ ਸੂਬਿਆਂ ਵਿੱਚ ਹੋ ਰਹੀਆਂ, ਕਿ ਨੀਤੀਆਂ ਉਹਨਾਂ ਸੂਬਿਆਂ 'ਚ ਹੀ ਗਲਤ ਹੋ ਰਹੀਆਂ? ਜਿੱਥੇ ਬੀਜੇਪੀ ਰਾਜ ਕਰਦੀ ਉੱਥੇ ਸਭ ਕੁਝ ਚੰਗਾ ਹੋ ਰਿਹਾ। ਯੂਪੀ ਦੇ ਵਿੱਚ ਦਿਨ ਦਿਹਾੜੇ ਬੰਦੇ ਮਾਰੇ ਜਾਂਦੇ ਹੈਗੇ ਨੇ, ਜੇਲ੍ਹਾਂ ਦੇ ਵਿੱਚ ਮਾਰੇ ਜਾ ਰਹੇ ਹੈਗੇ ਨੇ, ਕਿਸੇ ਨੂੰ ਕੋਈ ਪਤਾ ਨਹੀਂ, ਕੋਈ ਕਿੰਤੂ ਪਰੰਤੂ ਨਹੀਂ। ਯੂਪੀ ਦੇ ਵਿੱਚ ਵੀ ਐਕਸਾਈਜ਼ ਪਾਲਿਸੀ ਬਣੂਗੀ, ਹਰਿਆਣੇ ਦੇ ਵਿੱਚ ਵੀ ਬਣੀ। ਕਦੀ ਕਦੀ ਸੈਂਟਰ ਨੇ ਚੈੱਕ ਕਰਾਈ, ਕਿਸੇ ਨੇ ਕੋਈ ਸ਼ਿਕਾਇਤ ਕੀਤੀ, ਕਦੀ ਈਡੀ ਨੇ ਜਾਂਚ ਕੀਤੀ, ਕਦੀ ਸੀਬੀਆਈ ਨੇ ਜਾਂਚ ਕੀਤੀ, ਕਦੀ ਨੈਸ਼ਨਲ ਇਨਵੈਸਟੀਗੇਸ਼ਨ ਨੇ ਘੁਮਾ ਫਿਰਾ ਕੇ ਕਹਿ ਦਿੱਤਾ ਕਿ ਵਿਦੇਸ਼ਾਂ ਚੋਂ ਫੰਡਿੰਗ ਹੋ ਰਹੀ ਹੈ, ਕਦੀ ਹੋਈ? ਇਹ ਜਿਹੜੀਆਂ ਸਾਰੇ ਪਹਿਲੂ ਨੇ, ਇਸ ਕਰਕੇ ਉਹਨਾਂ ਨੂੰ ਲੱਗਾ ਲੋਕਾਂ ਨੂੰ ਉਹਨਾਂ ਨੇ ਐਨਆਈ ਤੇ ਕਰਕੇ। ਹੁਣ ਸਵਾਲ ਹੈ ਕਿ ਉੱਥੇ mamata banerjee ਫਾਈਟਰ ਆ, ਉਹਨਾਂ ਨੇ ਖੱਬਿਆਂ ਦੇ ਨਾਲ ਵੀ ਲੜੀ, ਈਵਨ ਕਿ ਕਹਿੰਦੇ ਉਹਦੇ ਇੱਕ ਵਾਰ ਕੱਪੜੇ ਵੀ ਪਾੜ ਦਿੱਤੇ ਗਏ, ਪਰ ਉਹ ਜਨਾਨੀ ਹਾਰੀ ਨਹੀਂ, ਉਹ ਉਹਨੇ ਜਿੱਤ ਕੇ ਦਿਖਾਇਆ। ਉਹ ਕਾਂਗਰਸ ਵੀ ਉਹਨੂੰ ਸੈਂਟਰ 'ਚ ਵਜ਼ੀਰ ਬਣਾਉਣਾ ਚਾਹੁੰਦੇ ਹੈਗੇ, ਅੱਡ ਹੋ ਕੇ ਉਹ ਅੱਜ ਚੀਫ ਮਿਨਿਸਟਰ ਬਣ ਗਏ ਹੈਗੇ ਨੇ। ਉੱਦਾਂ ਦੇ ਜਿਹੜੇ ਫਾਈਟਰ ਤੁਹਾਡੇ ਮੁੱਖ ਮੰਤਰੀ ਹੋਣਗੇ, ਜਿਹੜੇ ਆਪਣੇ ਸਟੇਟ ਪ੍ਰਤੀ, ਆਪਣੇ ਲੋਕਾਂ ਪ੍ਰਤੀ ਵਫਾਦਾਰੀ ਦਿਖਾਉਣਗੇ ਔਰ ਦਿਲਾਂ ਤੇ ਰਾਜ ਕਰਨਗੇ। ਤੇ ਜੇ ਕੋਈ ਸਰਕਾਰ ਜਾਂ ਸਰਕਾਰ ਦਾ ਕੋਈ ਮੁੱਖ ਮੰਤਰੀ ਅਗਰ ਸੈਂਟਰ ਅੱਗੇ ਗੋਡੇ ਟੇਕਦਾ ਤੇ ਉਹ ਨੁਕਸਾਨ ਹੋਏਗਾ। ਹੁਣ ਇਹ ਹੈ ਹੈ ਤੇ ਗਲਤ ਆ ਕਿ ਸੈਂਟਰ ਦੀਆਂ ਏਜੰਸੀਆਂ ਨੂੰ ਤੁਸੀਂ ਅਗਰ ਮਾਰ ਕਟਾਈ ਕਰੋਗੇ, ਉਹਨਾਂ ਨੂੰ ਗ੍ਰਿਫਤਾਰ ਕਰੋਗੇ, ਇੱਕ ਚੰਗਾ ਨਹੀਂ ਆ, ਕਿਉਂਕਿ ਫਿਰ ਦੇਸ਼ ਟੁੱਟਦਾ। ਪਰ ਜਿਹੜੇ ਦੇਸ਼ ਚਲਾ ਰਹੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਨਾ। ਹੁਣ ਕਿਉਂਕਿ ਤਾਕਤਾਂ ਇੰਨੀਆਂ ਦੇ ਦਿੱਤੀਆਂ ਕਿ ਐਨ ਆਈ ਜਿਹੜੇ ਮਰਜ਼ੀ ਦੇਸ਼ ਦੇ ਕੋਨੇ 'ਚੋਂ ਬੰਦਾ ਚੱਕ ਲਿਆਵੇ, ਈਡੀ ਜਿੱਥੋਂ ਮਰਜ਼ੀ ਚੱਕ ਲਿਆ ਜਾਵੇ। ਇਸੇ ਕਰਕੇ ਜਦੋਂ ਸੀਬੀਆਈ ਦੀ ਇਸ ਸਰਕਾਰ ਤੇ ਦੁਰਵਰਤੋਂ ਦੇ ਦੋਸ਼ ਲੱਗੇ ਸੀ, ਅੱਠ ਨੌ ਸੂਬਿਆਂ ਨੇ ਆਪਣੇ ਜਿਹੜੇ ਅਮੈਂਡਮੈਂਟ ਕਰ ਲਈ ਸੀ ਕਿ ਜੇ ਸੈਂਟਰ ਨੇ ਸੀਬੀਆਈ ਨੇ ਕੋਈ ਪਰਚਾ ਦਰਜ ਕਰਨਾ ਜਾਂ ਸੀਬੀਆਈ, ਤੇ ਪਹਿਲਾਂ ਸਟੇਟ ਕੋਲ ਮਨਜ਼ੂਰੀ ਲੈਣੀ ਪਏਗੀ। ਉਹ ਕੇਰਲਾ ਨੇ ਵੀ ਕੀਤੀ ਸੀ, ਉਹ ਤਾਮਿਲਨਾਡੂ ਨੇ ਵੀ ਕੀਤੀ, ਉਹਨੇ ਪੱਛਮੀ ਬੰਗਾਲ ਨੇ ਵੀ ਕੀਤੀ ਸੀ, ਉਹਨੇ ਪੰਜਾਬ ਨੇ ਵੀ ਕੀਤੀ ਸੀ। ਹੁਣ ਇਹ ਜਿਹੜੀਆਂ ਚੀਜ਼ਾਂ ਨਾ ਕਿ ਵਾਕਈ ਚਾਹੇ ਸੈਂਟਰ 'ਚ ਕਾਂਗਰਸ ਕਰਦੀ ਰਹੀ ਆ, ਇਹੋ ਬੀਜੇਪੀ ਵਾਲੇ ਸੀਬੀਆਈ ਨੂੰ ਕਹਿੰਦੇ ਹੁੰਦੇ ਕਾਂਗਰਸ ਦਾ ਤੋਤਾ, ਤੇ ਅੱਜ ਦੇਖੋ ਈਡੀ ਕੀ ਬਣ ਗਈ ਆ, ਐਨਆਈ ਕੀ ਬਣ ਗਈ ਆ, ਇਨਕਮ ਟੈਕਸ ਕੀ ਬਣ ਗਈ ਹੈਗੀ ਆ, ਸੀਬੀਆਈ ਕੀ ਬਣ ਗਈ ਹੈਗੀ ਨਾ। ਇਹ ਇਹ ਤਾਂ ਸਾਰੇ ਨੂੰ ਪੜਚੋਲ ਕਰਨੀ ਪਈ ਕਿ ਕਿਵੇਂ ਇਲੈਕਸ਼ਨ ਕਮਿਸ਼ਨ ਕੀ ਬਣ ਗਿਆ ਹੈਗਾ, ਦੇਸ਼ ਦੀਆਂ ਅਦਾਲਤਾਂ ਕੀ ਬਣ ਗਈਆਂ ਨੇ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਿਹੜਾ ਸਿਸਟਮ ਦੀ ਦੁਰਵਰਤੋਂ ਹੋ ਰਹੀ ਹੈ ਨਾ ਜੀ, ਜਦੋਂ ਸਟੇਟਾਂ ਹੀ ਸਿਸਟਮ ਦੀ ਦੁਰਵਰਤੋਂ ਕਰਨ ਲੱਗ ਪਈਆਂ ਤਾਂ ਫਿਰ ਲੋਕ ਬਗਾਵਤ ਕਰਦੇ ਨੇ। ਤੇ ਬੰਗਾਲ ਦੇ ਹੁਣ ਬੰਗਾਲ ਦੇ ਵਿੱਚ ਵੀ ਪੰਗਾ ਤੇ ਹੀ ਆ ਕਿ ਉੱਥੇ ਸਰਕਾਰ ਜਿਹੜੀ ਆ ਉਹ mamata banerjee ਦੀ ਆ, ਬੀਜੇਪੀ ਦਾ ਅੱਡੀ ਚੋਟੀ ਦਾ ਜ਼ੋਰ ਲਿਆ ਕਿ ਜਿਹੜੇ ਤਿੰਨ ਸੂਬੇ ਸੀ, ਬੰਗਾਲ, ਤ੍ਰਿਪੁਰਾ ਤੇ ਕੇਰਲਾ, ਉੱਥੇ ਵੀ ਕਮਲ ਦਾ ਫੁੱਲ ਖਿੜਿਆ ਖਿੜੇ, ਤ੍ਰਿਪੁਰਾ ਕਮਲ ਦਾ ਫੁੱਲ ਖਿੜ ਗਿਆ, ਬੰਗਾਲ ਰਹਿ ਗਿਆ, ਕੇਰਲਾ ਰਹਿ ਗਿਆ, ਤੇ ਉੱਥੇ ਇਹ ਜਿਹੜੀਆਂ ਚੀਜ਼ਾਂ ਉਹ ਬਾਹਰ ਆ ਰਹੀਆਂ। ਹੁਣ ਬੀਜੇਪੀ ਨੂੰ ਤੇ ਚਿੰਤਾ ਬੰਗਾਲ ਦੀ ਆ, ਦਿੱਲੀ ਦੀ ਕੇਜਰੀਵਾਲ ਦੀ ਚਿੰਤਾ ਜਾਂ ਪੰਜਾਬ ਦੇ ਵਿੱਚ ਚਿੰਤਾ, ਤੇ ਕੀ ਕਦੀ ਮਣੀਪੁਰ ਦੀ ਚਿੰਤਾ ਕੀਤੀ, ਜਿੱਥੇ ਇੱਕ ਦੇਸ਼ ਦੇ ਵਿੱਚ ਬੰਦਾ ਫੌਜੀ ਦੇਸ਼ ਦੀ ਸਰਹੱਦ ਤੇ ਲੜ ਰਿਹਾ, ਉਹ ਸ਼ਹੀਦ ਵੀ ਹੋ ਸਕਦਾ, ਤੇ ਉਹਦੀ ਜਨਾਨੀ ਨੂੰ ਨੰਗਾ ਕਰਕੇ ਘੁਮਾਇਆ ਗਿਆ ਹੋਵੇ, ਉਸ ਤੇ ਤਾਂ ਕੋਈ ਵੀ ਦੇਸ਼ ਦੀ ਸਰਕਾਰ ਨਹੀਂ ਬੋਲੀ, ਸਾਡੇ ਦੇਸ਼ ਦੇ ਰਾਸ਼ਟਰਪਤੀ ਵੀ ਨਹੀਂ ਬੋਲੇ, ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਵੀ ਨਹੀਂ ਨਾ ਬੋਲੇ ਹੈਗੇ। ਤੇ ਇਸ ਕਰਕੇ ਜਦੋਂ ਸੈਂਟਰ ਆਉਂਦਾ, ਸੈਂਟਰ ਦੀਆਂ ਏਜੰਸੀਆਂ ਸੈਂਟਰ ਦੇ ਕਹਿਣ ਤੇ ਚੱਲਦੀਆਂ, ਤੇ ਫਿਰ ਉੱਥੋਂ ਦੀਆਂ ਸਰਕਾਰਾਂ ਤੇ ਰਿਐਕਟ ਹੁੰਦੀਆਂ ਨੇ। ਹੁਣ ਸਵਾਲ ਹੈ ਕਿ ਸੈਂਟਰ ਕੀ ਆ ਪੈਸੇ ਸਟੇਟਾਂ ਚੋਂ ਇਕੱਠੇ ਕਰਦਾ, ਫਿਰ ਭਿਖਾਰੀਆਂ ਵਾਂਗੂ ਦਿੰਦਾ ਹੈਗਾ ਕਿ ਤੈਨੂੰ ਇਸ ਵਾਰ ਦਸ ਰੁਪਈਏ ਦੇ ਦਿੱਤੇ, ਮੇਰੇ ਕੋਲ ਦਸ ਰੁਪਈਏ ਟੁੱਟੇ ਨਹੀਂ ਹੈਗੇ, ਤੈਨੂੰ ਦੋ ਰੁਪਈਏ ਦੇ ਦਿੱਤੇ, ਦੋ ਰੁਪਈਏ ਦੇ ਦਿੱਤੇ, ਚਲੋ ਨਹੀਂ ਤੇ ਫਿਰ ਸ਼ੀਸ਼ਾ ਚੜਾ ਲਓ। ਹੁਣ ਜੀਐਸਟੀ ਸੈਂਟਰ ਸਾਰੇ ਟੈਕਸ ਜਾ ਰਹੇ ਨੇ, ਫਿਰ ਉਹ ਦੱਬ ਲੈਂਦਾ ਕਿ ਮੈਨੂੰ ਜਿਹੜੇ ਤੁਹਾਨੂੰ ਇੰਨੀਆਂ ਮੈਚਿੰਗ ਗ੍ਰਾਂਟ ਦਿੱਤੀਆਂ ਸੀ ਪਹਿਲਾਂ ਉਹ ਉਹਦਾ ਮੈਨੂੰ ਹਿਸਾਬ ਕਿਤਾਬ ਦਿਓ, ਜਿਹੜਾ ਜੂਸੀ ਸਰਟੀਫਿਕੇਟ ਆ ਮੈਨੂੰ ਉਹ ਦਿਓ ਪਹਿਲਾਂ, ਜਿਹੜਾ ਤੁਸੀਂ ਵਰਤੋਂ ਕੀਤੀ ਆ, ਕਿੰਨੀ ਕੀਤੀ, ਕਿੰਨਾ ਪੈਸਾ, ਫਿਰ ਮੈਂ ਦਊਂਗਾ।
ਤੇ ਹੁਣ ਜਦੋਂ ਸੈਂਟਰ ਹੀ ਇਹੋ ਜਿਹੇ ਵਿਤਕਰੇ ਕਰ ਰਿਹਾ ਜਾਂ ਸੈਂਟਰ ਹੀ ਇਹੋ ਜਿਹੇ ਇਲਜ਼ਾਮ ਲੱਗਦੇ ਕਿ ਧੱਕੇਸ਼ਾਹੀ ਹੋ ਰਹੀ ਆ, ਫਿਰ ਅੱਜ ਬੰਗਾਲ ਨੇ ਸੀਬੀਆਈ ਨੂੰ ਪਹਿਲਾਂ ਅਰੈਸਟ ਕਰ ਲਿਆ ਪੁਲਿਸ ਨੇ, ਅੱਜ ਐਨਆਈ ਤੇ ਹੋ ਗਿਆ ਅਟੈਕ, ਹੈ ਮੰਦਭਾਗੀ ਘਟਨਾ, ਪਰ ਕੱਲ੍ਹ ਨੂੰ ਬਾਕੀ ਸੂਬਿਆਂ ਦੇ ਵਿੱਚ ਵੀ ਹੋਣਾ ਚਾਹੀਦਾ ਜੋ ਨਹੀਂ ਹੋਣਾ ਚਾਹੀਦਾ। ਜੇ ਨਹੀਂ ਹੋਣਾ ਚਾਹੀਦਾ ਹੈਗਾ, ਉਹਦੀ ਸਭ ਤੋਂ ਜਿਹੜੀ ਜ਼ਿੰਮੇਵਾਰੀ ਕਿਹਦੀ ਹੈਗੀ ਆ? ਉਹ ਸੈਂਟਰ ਸਰਕਾਰ ਦੀ ਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਭਖਦੇ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।